ਕਈ TikTok ਦੇ ਉੱਪਰ ਤੇ ਹੱਦਾਂ ਹੀ ਨੇ, ਉਹ ਇਸ ਕਦਰ ਟੱਪ ਚੁੱਕੇ ਹੁੰਦੇ ਨੇ, ਮੈਨੂੰ ਲੱਗਦਾ ਕਿ ਪੋਰਨ ਵੀਡੀਓ ਤੇ TikTok ਦੇ ਵਿੱਚ ਬਹੁਤਾ ਜ਼ਿਆਦਾ ਅੰਤਰ ਨਹੀਂ ਰਹਿ ਗਿਆ ਫਿਰ।
ਮੈਂ ਇਹੀ ਕਹਾਂਗਾ ਕਿ ਜਿਹੜੇ ਉਹਨਾਂ ਨੂੰ ਫਿਰ ਗਿਫਟਿੰਗ ਕਰਦੇ, ਉਹ ਠਰਕੀ ਹੈ।
ਈਸਟ ਕੋਸਟ ਤੋਂ ਲੈ ਕੇ ਵੈਸਟ ਕੋਸਟ ਤੱਕ ਤੇ ਸਾਊਥ ਤੋਂ ਲੈ ਕੇ ਆਲ ਦਾ ਵੇ ਨਾਰਥ ਕੈਨੇਡਾ ਤੱਕ ਸਾਰਿਆਂ ਦੇ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਛਾਏ ਪਏ ਜੀ। ਜਦੋਂ ਸਮਾਂ ਸੀ ਕੁੜੀਆਂ ਨਾਲ ਮੈਚ ਤੇ ਤੁਸੀਂ ਵੀ ਚੰਗੇ ਖੇਡਦੇ ਰਹੇ ਜੀ, ਗੋਤੇ ਤੇ ਤੁਸੀਂ ਵੀ ਲਾਏ ਨੇ। TikTok ਦੇ ਉੱਪਰ ਜਿਹੜੀ ਵਲਗੈਰਿਟੀ ਆ, ਉਹਨੂੰ ਬਹੁਤ ਜ਼ਿਆਦਾ ਇੱਕ ਹਿਸਾਬ ਦੀ ਹਵਾ ਮਿਲੀ ਹੈ।
ਵਿਊਜ਼ ਦੇ ਚੱਕਰਾਂ 'ਚ, ਉਹ TikTok live ਦੇ ਚੱਕਰਾਂ 'ਚ ਜ਼ਿਆਦਾ ਵਲਗੈਰਿਟੀ ਤੇ ਕੰਟਰੋਵਰਸੀ ਕਰਦੇ ਆ। ਧਰਮ ਵਾਲੀ ਕਰ ਲੈਣਗੇ, ਸਿੱਖ ਮੁਸਲਮਾਨ ਵਾਲੀ ਲੜਾਈ ਸ਼ੁਰੂ ਕਰ ਦੇਣਗੇ, ਕੁੜੀਆਂ ਆ ਜਾਣਗੀਆਂ ਥੋੜਾ ਜਿਹਾ ਵਲਗਰ ਕੰਮ ਕਰਨ ਲਈ, ਜਿਹਦੇ ਵਿੱਚ ਪਾਕਿਸਤਾਨੀ ਕੁੜੀਆਂ ਵੀ ਇਨਵੋਲਵ ਆ।
ਜੀ। ਚੰਗੇ ਭਲੇ ਗੱਭਰੂ ਨੌਜਵਾਨ ਜੇ, ਕੁੜੀ ਬਣਨ ਦਾ ਸ਼ੌਂਕ ਕਿਉਂ ਚੜ ਗਿਆ? ਤੁਸੀਂ ਕਿਸੇ ਤਰੀਕੇ ਮੈਸੇਜ ਕਨਵੇ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਯਾਰ ਇਹਨਾਂ ਲੋਕਾਂ ਨੂੰ ਘੱਟੋ ਘੱਟ ਠੰਡਾ ਹੀ ਕੀਤਾ ਜਾਵੇ?
ਮੈਂ ਸਰ ਇੱਕ ਦੋ ਵੀਡੀਓ ਬਣਾਈਆਂ ਸੀ, ਉਹਦੇ ਵਿੱਚ ਵੀ ਮੈਂ ਇਹੀ ਕਿਹਾ ਸੀ ਕਿ ਕੋਈ ਦੁਨੀਆ ਦਾ ਐਸਾ ਧਰਮ ਨਹੀਂ ਹੈਗਾ ਕਿ ਜਿਹੜਾ ਇਹ ਇਸ ਚੀਜ਼ ਦੀ ਇਜਾਜ਼ਤ ਦਿੰਦਾ ਕਿ ਦੂਸਰੇ ਦੇ ਮਜ਼ਹਬ ਨੂੰ ਗਾਲਾਂ ਕੱਢੋ।
ਜਿਹੜਾ ਕੰਟੈਂਟ ਕ੍ਰੀਏਟਰ ਆ, ਉਹ ਇੰਨਾ ਜ਼ਿੰਮੇਵਾਰ ਨਹੀਂ ਹੈਗਾ ਜਿੰਨੇ ਵਿਊਅਰ ਜ਼ਿੰਮੇਵਾਰ ਨੇ।
ਵਿਊਅਰ ਵੀ ਨਜ਼ਾਰਾ ਲੈਂਦੇ ਆ ਕਿ ਜਨਾਬ ਲੜਾਈ ਹੋ ਰਹੀ ਆ, ਜਿਹੜੇ ਥੋੜੇ ਜਿਹੇ ਜਾਹਲ ਕਹਿ ਲਓ, ਨਾਲ ਰਲ ਜਾਂਦੇ, ਉਹ ਤੇਰੀ ਐਸੀ ਤੈਸੀ, ਤੈਨੂੰ ਛੱਡਾਂਗੇ ਨਹੀਂ, ਤੇਰੇ ਧਰਮ ਦੀ ਇਦਾਂ, ਤੇਰੇ ਮੁਲਕ ਦੀ ਇਦਾਂ।
ਹੂੰ ਇੰਡੀਆ ਪਾਕਿਸਤਾਨ ਦੀ ਜਦੋਂ ਜੰਗ ਸ਼ੁਰੂ ਹੋਈ ਆ, ਤੁਹਾਡੇ ਵੱਲੋਂ ਵੀ ਕੁਝ ਇਹੋ ਜਿਹੀਆਂ ਸਟੇਟਮੈਂਟਸ ਆਈਆਂ ਕਿ ਮੈਨੂੰ ਲੱਗਦਾ ਕੁਝ ਨਾ ਕੁਝ ਕੰਟਰੋਵਰਸ਼ੀਅਲ ਉੱਥੇ ਹੋ ਗਿਆ ਸੀ।
ਹਾਂ, ਹੋਇਆ ਬਿਲਕੁਲ ਸੀ, ਲੇਕਿਨ ਉਹ ਮੈਂ ਸਮਝਦਾ ਅੱਛਾ ਹੋ ਗਿਆ।
ਪੰਜਾਬ ਦੇ ਲੋਕ ਅਜੇ ਵੀ ਸ਼ਾਂਤੀ ਮੰਗ ਰਹੇ ਸੀ ਕਿ ਅਸੀਂ ਨਹੀਂ ਚਾਹੁੰਦੇ ਜੰਗ, ਕਿਉਂਕਿ ਪੰਜਾਬ ਆਲਰੇਡੀ ਜੰਗ ਵੇਖ ਚੁੱਕਾ। ਜੇ ਜਿਹੜੇ ਲੋਕ ਸਰਹੱਦ ਤੋਂ ਦੂਰ ਨੇ, ਉਹਨਾਂ ਨੂੰ ਹੁੰਦਾ ਕਿ ਬਈ ਰਾਤੋਂ ਰਾਤ ਉਡਾ ਦਿਓ ਪਾਕਿਸਤਾਨ, ਪਾਕਿਸਤਾਨ ਤੇ ਹਮਲਾ ਕਰ ਦਿਓ।
ਹੂੰ
ਉਧਰਲੇ ਬੰਨੇ ਲੋਕਾਂ ਦਾ ਕੀ ਓਪੀਨੀਅਨ ਸੀ?
ਸਿਰਫ ਸਾਡੇ ਮੀਡੀਆ ਪਾਕਿਸਤਾਨ 'ਚ ਉਹ ਤੇ ਇਹੀ ਦਿਖਾ ਰਿਹਾ ਕਿ ਇੰਡੀਆ ਨੂੰ ਹਰਾਤਾ। ਓਬਵੀਅਸਲੀ ਇੰਡੀਆ ਦਾ ਮੀਡੀਆ ਦਿਖਾ ਰਿਹਾ ਸੀ ਕਿ ਅਸੀਂ ਪਾਕਿਸਤਾਨ ਨੂੰ ਰਗੜਤਾ।
Iftikhar Thakur ਦੀ ਗੱਲ ਆ ਜਾਂ ਬਿੰਨੂ ਢਿੱਲੋਂ ਸਾਹਿਬ ਜਿਹੜੇ ਆ, ਉਹਨਾਂ ਨੇ ਕੰਟਰੋਵਰਸੀ ਇੱਕ ਕ੍ਰੀਏਟ ਕਰ ਦਿੱਤੀ।
ਐਜ਼ ਅ ਇੰਡੀਅਨ ਤੁਸੀਂ ਇੰਡੀਆ ਨੂੰ ਸਪੋਰਟ ਕਰੋ, ਮੈਂ ਐਜ਼ ਅ ਪਾਕਿਸਤਾਨੀ ਪਾਕਿਸਤਾਨ ਨੂੰ ਸਪੋਰਟ ਕਰਾਂਗਾ, ਲੇਕਿਨ ਹੋਣਾ ਪੀਸ ਚਾਹੀਦਾ, ਜੰਗ ਨਹੀਂ ਹੋਣੀ ਚਾਹੀਦੀ।
ਹੂੰ ਸਤਿ ਸ਼੍ਰੀ ਅਕਾਲ ਜੀ, Zoom Punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਅੱਜ ਦੇ ਇਸ ਐਪੀਸੋਡ 'ਚ ਕਰਦੇ ਆ ਜੀ ਬਹੁਤ ਬਹੁਤ ਸਵਾਗਤ। ਤੇ ਸਾਡੇ ਨਾਲ ਜਿਹੜੇ ਅੱਜ ਇੱਕ ਖਾਸ ਮਹਿਮਾਨ ਜੁੜੇ ਆ, ਕਾਮੇਡੀ ਦੇ ਤੇ ਕਿੰਗ ਨੇ, ਟਾਈਮਿੰਗ ਵੀ ਬੜੀ ਪਰਫੈਕਟ ਹੈ ਉਹਨਾਂ ਦੀ, ਤੇ ਇਹ ਤੋਂ ਨਾਲ ਨਾਲ ਖਿਡਾਰੀ ਬੜੇ ਤਗੜੇ ਆ। ਖਿਡਾਰੀ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇਹ TikTok ਦੇ ਸਟਾਰ ਖਿਡਾਰੀ ਨੇ। ਆਓ ਇਹਨਾਂ ਦੇ ਰੂਬਰੂ ਹੁੰਨੇ ਆ। Zain ਸਾਹਿਬ, ਕੀ ਹਾਲ ਨੇ?
ਭਾਜੀ ਮੈਂ ਵਧੀਆ ਵਧੀਆ। ਸਭ ਤੋਂ ਪਹਿਲੇ ਤੇ ਕਿ thank you very much ਤੁਸੀਂ ਬੁਲਾਇਆ। ਤੇ ਕਾਮੇਡੀ ਕਿੰਗ ਨਾ ਕਹੋ, ਵੈਸੇ ਕਹਿ ਲਓ ਕਿ ਰੀਲਾਂ ਵਗੈਰਾ ਬਣਾਉਂਦੇ, ਲੋਕਾਂ ਨੂੰ ਪਸੰਦ ਆਉਂਦੀ ਹੈ, ਉਹਨਾਂ ਦੀ ਸਪੋਰਟ ਦੀ ਵਜ੍ਹਾ ਤੋਂ ਹੀ ਹੈਗੇ ਜੋ ਹੈਗੇ ਆ।
ਜੀ। ਹੂੰ ਜੀ।
ਕਿੰਗ ਕੁੰਗ ਕੋਈ ਨਹੀਂ, ਹੋਰ ਬੜੇ ਵੱਡੇ ਕਿੰਗ ਬੈਠੇ, ਤੁਸੀਂ ਬਹੁਤ ਵੱਡੇ ਕਿੰਗ ਹੋ।
ਨਹੀਂ Zain ਸਾਹਿਬ, ਮੈਂ ਇੱਥੇ ਜ਼ਰੂਰ ਕਹਾਂਗਾ ਕਿ ਕਾਮੇਡੀ ਦੇ ਕਿੰਗ ਮੈਂ ਤਾਂ ਕਿਹਾ ਹੋਇਆ ਕਿਉਂਕਿ ਇਸ ਟਾਈਮ ਦੇ ਉੱਪਰ ਨਾ ਜੇ ਕੈਲੀਫੋਰਨੀਆ ਦੀ ਖਾਸ ਕਰਕੇ ਗੱਲ ਕਰੀਏ ਤੇ ਅਮਰੀਕਾ ਦੀ ਗੱਲ ਕਰੀਏ, ਤੇ ਮੈਨੂੰ ਲੱਗਦਾ ਕਿ ਈਸਟ ਕੋਸਟ ਤੋਂ ਲੈ ਕੇ ਵੈਸਟ ਕੋਸਟ ਤੱਕ ਤੇ ਸਾਊਥ ਤੋਂ ਲੈ ਕੇ ਆਲ ਦਾ ਵੇ ਨਾਰਥ ਕੈਨੇਡਾ ਤੱਕ ਮੈਨੂੰ ਲੱਗਦਾ ਕਿ ਸਾਰਿਆਂ ਦੇ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਛਾਏ ਪਏ ਜੀ।
ਹਾਂ ਹੂੰ ਭਾਜੀ ਇਹ ਮੁਹੱਬਤ ਆ ਸਾਰਿਆਂ ਦੀ, ਪਸੰਦ ਕਰਦੇ ਆ, ਜਿਹਦੇ ਨਾਲ ਹੋਰ ਮੋਟੀਵੇਸ਼ਨ ਮਿਲਦੀ ਹੈ।
ਜੀ।
ਇੱਥੋਂ ਮੈਨੂੰ ਗੱਲ ਯਾਦ ਆ ਗਈ, ਇੱਕ ਬਹੁਤ ਵੱਡੇ ਸਕਾਲਰਸ ਹੈ, ਮਤਲਬ ਕਿ ਹਜੇ ਹੈਗੇ ਨੇ ਦੁਨੀਆ ਤੇ ਹੈਗੇ ਨੇ, ਰੱਬ ਉਹਨਾਂ ਨੂੰ ਸਿਹਤ ਤੰਦਰੁਸਤੀ ਦੇਵੇ।
ਹੂੰ
ਭਾਜੀ ਉਹ ਕਹਿ ਗਏ ਕਿ ਮਤਲਬ ਕਿ ਬੜੀ ਡੀਪ ਗੱਲ ਕਰਨ ਲੱਗਾ ਮੈਂ, ਕਿ ਉਹ ਕਹਿ ਗਏ ਜੀ ਕਿ ਮਤਲਬ ਕਿ ਜੱਟ ਪੈਦਾ ਹੋਇਆ ਬਸ ਛਾਣ ਵਾਸਤੇ।
ਹੂੰ
ਹਾਂਜੀ, ਇਹ ਬਹੁਤ ਵੱਡੇ ਸਕਾਲਰ ਹੈ, ਕਿਤਾਬਾਂ 'ਚ ਵੀ ਪੜ੍ਹਾਇਆ ਜਾਂਦਾ। ਬਾਕੀ ਮੈਂ ਵੈਸੇ ਤਾਂ ਨਾਰਮਲੀ ਭਾਈ ਜਿੱਥੇ ਵੀ ਜਾਣਾ, ਕਿਸੇ ਗੈਸਟ ਐਜ਼ ਅ ਗੈਸਟ ਜਾਵਾਂ, ਆਪਣੇ ਰਿਲੇਟਿਵਸ ਵੱਲ ਜਾਵਾਂ, ਮੈਂ ਭਾਜੀ ਕਦੀ ਖਾਲੀ ਹੱਥ ਨਹੀਂ ਗਿਆ।
ਹੂੰ ਤੇ
ਲੇਕਿਨ ਅੱਜ ਭਾਜੀ ਫਿਰ ਸਮਹਾਉ ਭਾਜੀ ਮੈਂ ਭੁੱਲ ਗਿਆ ਭਾਜੀ।
ਕੋਈ ਗੱਲ ਨਹੀਂ Zain ਸਾਹਿਬ, ਖਾਲੀ ਹੱਥ ਵਾਲੀ ਕੋਈ ਗੱਲ ਨਹੀਂ ਹੈਗੀ।
ਹਾਂਜੀ ਭਾਜੀ, ਜੀ ਦਵਾਂਗੇ ਦਵਾਂਗੇ ਜੀ, ਤੁਸੀਂ ਪੁੱਛੋ ਜੋ ਵੀ ਪੁੱਛਣਾ।
ਸਾਡੇ ਕੋਲ ਸਵਾਲਾਂ ਦਾ ਪਿਟਾਰਾ, ਤੁਸੀਂ ਜਵਾਬ ਦੇ ਦਿਓ, ਸਾਡੇ ਲਈ ਉਹੀ ਤੋਹਫੇ ਤੋਂ ਘੱਟ ਨਹੀਂਗਾ। Zain ਸਾਹਿਬ, TikTok ਨੂੰ ਕਿਸ ਐਂਗਲ ਨਾਲ ਵੇਖਦੇ ਹੋ? ਪਹਿਲਾਂ ਤਾਂ ਇਹ ਮੈਂ ਕੁਐਸਚਨ ਤੁਹਾਡੇ ਨਾਲ ਕਰਨਾ ਚਾਹੁੰਦਾ।
TikTok ਐਂਗਲ ਨੂੰ ਦੇਖਦਾ ਜੀ, ਐਂਗਲ ਨੂੰ ਮੈਂ ਕਿ ਅੱਛਾ ਪਲੇਟਫਾਰਮ ਆ ਔਰ TikTok ਤੋਂ ਹੀ ਬੂਸਟ ਮਿਲਿਆ ਮੈਨੂੰ।
ਹੂੰ
ਮੈਂ ਆਪਣੀ ਗੱਲ ਕਰਾਂਗਾ, ਪਹਿਲੀ ਵੀਡੀਓ ਜਿਹੜੀ ਮੇਰੀ ਚੱਲੀ ਸੀ ਉਹ ਤਕਰੀਬਨ ਛੇ ਅੱਠ ਮਹੀਨੇ ਬਾਅਦ ਚੱਲੀ ਸੀ, ਤੇ ਮੈਂ ਤੇ ਉਹਨੂੰ ਬੜਾ ਸਮਝਦਾ ਕਿ ਉਹ ਮੇਰੇ ਲਈ ਫਸਟ ਸਟੈਪ ਸੀਗਾ।
ਜੀ ਹੂੰ ਜੀ ਹੂੰ
ਇੰਸਟਾਗ੍ਰਾਮ ਹੋ ਗਿਆ, ਫੇਸਬੁੱਕ ਹੋ ਗਿਆ, ਇਹ ਤੋਂ ਬਾਅਦ ਬਹੁਤ ਲੇਟ ਮਤਲਬ ਕਿ ਉੱਥੇ ਫਾਲੋਅਰ ਵਗੈਰਾ ਆਏ ਆ।
ਜੀ।
ਹਾਂਜੀ, TikTok ਗੁੱਡ ਆ।
ਪਰ Zain ਸਾਹਿਬ, ਇਹ ਇਸ ਤਰ੍ਹਾਂ ਨਹੀਂ ਤੁਸੀਂ ਦੇਖਦੇ ਕਿ TikTok ਦੇ ਉੱਪਰ ਜਿਹੜੀ ਵਲਗੈਰਿਟੀ ਆ ਉਹਨੂੰ ਬਹੁਤ ਜ਼ਿਆਦਾ ਇੱਕ ਹਿਸਾਬ ਦੀ ਹਵਾ ਮਿਲੀ ਹੈ, ਰਾਈਟ ਯੂਜ਼ ਨਾਲੋਂ ਗਲਤ ਯੂਜ਼ ਜਿਹੜਾ ਵਾ ਉਸ ਚੀਜ਼ ਦਾ ਜ਼ਿਆਦਾ ਪਲੇਟਫਾਰਮ ਦਾ ਹੋ ਰਿਹਾ?
ਹਾਂਜੀ, ਉਹ ਉਹਦੇ ਪਿੱਛੇ ਮੈਂ ਸਮਝਦਾ ਕਿ ਇਹ ਰੀਜ਼ਨ ਆ। ਮੈਂ ਵੈਸੇ ਖੁਦ ਵੀ TikTok ਲਾਈਵ ਕੀਤਾ, ਫਿਰ ਮੈਂ ਛੱਡਤਾ ਸੀ ਵਿਊਜ਼ ਦੇ ਚੱਕਰਾਂ 'ਚ।
ਜੀ। ਹੂੰ ਹੂੰ
ਉਹ TikTok ਲਾਈਵ ਦੇ ਚੱਕਰਾਂ 'ਚ ਜ਼ਿਆਦਾ ਵਲਗੈਰਿਟੀ ਤੇ ਕੰਟਰੋਵਰਸੀ ਕਰਦੇ ਆ, ਧਰਮ ਵਾਲੀ ਕਰ ਲੈਣਗੇ, ਸਿੱਖ ਮੁਸਲਮਾਨ ਵਾਲੀ ਲੜਾਈ ਸ਼ੁਰੂ ਕਰ ਦੇਣਗੇ, ਤੇ ਜਨਾਬ ਕੁੜੀਆਂ ਆ ਜਾਣਗੀਆਂ ਥੋੜ੍ਹਾ ਜਿਹਾ ਵਲਗਰ ਕੰਮ ਕਰਨ ਲਈ, ਜਿਹਦੇ ਵਿੱਚ ਪਾਕਿਸਤਾਨੀ ਕੁੜੀਆਂ ਵੀ ਇਨਵੋਲਵ ਆ, ਤੇ ਉਹ ਸਿਰਫ ਪੈਸੇ ਦੀ ਵਜ੍ਹਾ ਤੋਂ ਕਰ ਰਹੇ ਆ।
ਹੂੰ ਜੀ ਜੀ।
ਮਤਲਬ ਕਿ ਉਹ ਜ਼ਾਹਿਰ ਆ ਲਾਈਵ ਬਹਿੰਦੇ ਆ, ਇਸ ਤਰ੍ਹਾਂ ਦੇ ਕੰਮ ਕਰਦੇ, ਫਿਰ ਗਿਫਟਿੰਗ ਹੁੰਦੀ ਹੈ, ਉਹ ਤੋਂ ਪੈਸੇ ਆ ਜਾਂਦੇ ਭਾਜੀ ਉਹਨਾਂ ਨੂੰ।
ਪਰ ਮੈਨੂੰ ਇੱਕ Zain ਸਾਹਿਬ ਇੱਥੇ ਜਾਣਨਾ ਬੜਾ ਜ਼ਰੂਰੀ ਹੈ ਕਿ ਵੇਖੋ, ਤੁਸੀਂ ਸੋਸ਼ਲ ਮੀਡੀਆ ਤੇ ਤੁਹਾਡੀ ਰੀਚ ਬਹੁਤ ਵਧੀਆ ਹੈ।
ਹੂੰ
ਜਿਵੇਂ ਹੁਣ ਤੁਸੀਂ ਗੱਲ ਕੀਤੀ ਆ ਕਿ TikTok ਦੇ ਉੱਪਰ ਨਾ ਖਾਸ ਕਰਕੇ ਕਈ ਨਾ ਆਪਣੇ ਆਪ 'ਚ ਹੀ ਸਕਾਲਰ ਬਣੇ ਇੱਕ ਡਿਬੇਟ ਸ਼ੁਰੂ ਕਰ ਲੈਂਦੇ ਆ ਸਿੱਖ ਮੁਸਲਮਾਨਾਂ ਦੀ, ਧਾਰਮਿਕ ਲੜਾਈਆਂ ਜਿਹੜੀਆਂ ਨੇ ਇਹ ਬਹੁਤ ਵੱਡੇ ਪੱਧਰ ਤੇ ਜਾ ਚੁੱਕੀਆਂ ਨੇ।
ਹਾਂ,
ਤੁਸੀਂ ਕਿਸੇ ਤਰੀਕੇ ਮੈਸੇਜ ਕਨਵੇ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਯਾਰ ਇਹਨਾਂ ਲੋਕਾਂ ਨੂੰ ਘੱਟੋ ਘੱਟ ਠੰਡਾ ਹੀ ਕੀਤਾ ਜਾਵੇ?
ਮੈਂ ਸਰ ਇੱਕ ਦੋ ਵੀਡੀਓ ਬਣਾਈਆਂ ਸੀ, ਲੇਕਿਨ ਮੈਂ ਤਾਂ ਇਹਦੇ ਵਿੱਚ ਉਹਦੇ ਵਿੱਚ ਵੀ ਮੈਂ ਇਹੀ ਕਿਹਾ ਸੀ ਕਿ ਕੋਈ ਦੁਨੀਆ ਦਾ ਐਸਾ ਧਰਮ ਨਹੀਂ ਹੈਗਾ ਭਾਜੀ ਜਿਹੜਾ ਇਹ ਇਸ ਚੀਜ਼ ਦੀ ਇਜਾਜ਼ਤ ਦਿੰਦਾ ਕਿ ਦੂਸਰੇ ਦੇ ਮਜ਼ਹਬ ਨੂੰ ਗਾਲਾਂ ਕੱਢੋ ਜਾਂ ਦੂਸਰੇ ਨੂੰ ਆਪਣੇ ਮਜ਼ਹਬ ਦੇ ਨਾਲ ਪ੍ਰੈਕਟਿਸ ਨਾ ਕਰਨ ਦਿਓ ਨਾ।
ਹੂੰ ਜੀ।
ਲੇਕਿਨ ਮੈਂ ਫਿਰ ਉਹੀ ਗੱਲ ਕਰਾਂਗਾ ਕਿ ਇਹ ਵਿਊਜ਼ ਹੀ ਭਾਲਦੇ ਆ ਜੀ, ਕਿ ਬਾਕੀ ਕਿਸੇ ਤਰ੍ਹਾਂ ਆਡੀਅੰਸ ਜ਼ਿਆਦਾ ਹੋ ਜਾਏ, ਤੇ ਫਿਰ ਮੈਂ ਮਤਲਬ ਕਿ ਫਿਰ ਮੈਂ ਆਪ ਹੀ ਪਿੱਛੇ ਹਟ ਗਿਆ। ਕੁਛ ਇਹ ਵੀ ਇੱਕ ਰੀਜ਼ਨ ਸੀਗੀ TikTok ਛੱਡਣ ਤੋਂ ਕਿ ਕੰਟਰੋਵਰਸੀਆਂ ਬਹੁਤ ਹੋ ਰਹੀਆਂ ਸੀ ਤੇ you know app ਛੱਡਦਾ।
ਮਤਲਬ ਕਹਿ ਸਕਦੇ ਹਾਂ ਕਿ ਜਿਹੜਾ ਕੰਟੈਂਟ ਕ੍ਰੀਏਟਰ ਆ ਉਹ ਇੰਨਾ ਜ਼ਿੰਮੇਵਾਰ ਨਹੀਂ ਹੈਗਾ ਜਿੰਨੇ ਵਿਊਅਰ ਜ਼ਿੰਮੇਵਾਰ ਨੇ।
ਵਿਊਅਰ ਵੀ ਮਤਲਬ ਕਿ ਦੇਖਦੇ ਆ ਕਿ ਜਦ ਨਜ਼ਾਰਾ ਲੈਂਦੇ ਆ ਕਿ ਜਨਾਬ ਲੜਾਈ ਹੋ ਰਹੀ ਆ, ਤੇ ਉਹ ਫਿਰ ਜਿਹੜੇ ਥੋੜ੍ਹੇ ਜਿਹੇ ਮਤਲਬ ਕਿ ਹੈਗੇ ਆ ਜਜ਼ਬਾਤੀ ਕਹਿ ਲਓ ਜਾਂ ਜਾਹਲ ਕਹਿ ਲਓ, ਉਹ ਫਿਰ ਨਾਲ ਰਲ ਜਾਂਦੇ, ਉਹ ਤੇਰੀ ਐਸੀ ਤੈਸੀ, ਤੈਨੂੰ ਛੱਡਾਂਗੇ ਨਹੀਂ, ਤੇਰੇ ਧਰਮ ਦੀ ਇੱਦਾਂ, ਤੇਰੇ ਮੁਲਕ ਦੀ ਇੱਦਾਂ।
ਹੂੰ ਜੀ ਹੂੰ ਜੀ।
ਸਹੀ ਗੱਲ ਆ ਤੁਹਾਡੀ, ਵਿਊਅਰਸ ਦੇ ਸਿਰ 'ਤੇ ਚੱਲਦਾ ਸਾਰਾ ਕੁਝ ਜੀ।
ਪਿੱਛੇ ਜੇ ਅਸੀਂ ਦੇਖਿਆ ਕਿ ਇੰਡੀਆ ਪਾਕਿਸਤਾਨ ਦੀ ਜਦੋਂ ਜੰਗ ਸ਼ੁਰੂ ਹੋਈ ਆ, ਤੁਹਾਡੇ ਵੱਲੋਂ ਵੀ ਕੁਝ ਇਹੋ ਜਿਹੀਆਂ ਸਟੇਟਮੈਂਟਸ ਆਈਆਂ ਕਿ ਮੈਨੂੰ ਲੱਗਦਾ ਕੁਝ ਨਾ ਕੁਝ ਕੰਟਰੋਵਰਸ਼ੀਅਲ ਉੱਥੇ ਹੋ ਗਿਆ ਸੀ।
ਹਾਂਜੀ, ਨਹੀਂ ਨਹੀਂ ਉਹ ਹੋਇਆ ਬਿਲਕੁਲ ਸੀ, ਲੇਕਿਨ ਉਹ ਮੈਂ ਸਮਝਦਾ ਅੱਛਾ ਹੋ ਗਿਆ।
ਹੂੰ
ਉਹ ਵਿੱਚੋਂ ਜਿਹੜੇ ਕੀ ਕਹਿ ਕਹਿਣਾ ਚਾਹੀਦਾ ਕਿ ਜਿਹੜੇ ਗੰਦੇ ਆਂਡੇ ਸੀ ਨਿਕਲ ਗਏ।
ਅੱਛਾ ਜੀ।
ਮਤਲਬ ਜਿਹੜੇ ਮੇਰੇ ਗੱਲ ਨੂੰ ਸਹੀ ਸਮਝੇ ਨਹੀਂ।
ਹੂੰ
ਮੈਂ ਨਿਊਟਰਲ ਗੱਲ ਕੀਤੀ ਸੀ, ਮੇਰੀ ਵੀਡੀਓ ਹੁਣ ਵੀ ਖੋਲ ਕੇ ਦੇਖ ਸਕਦੇ ਹੋ। ਮੈਂ ਪਹਿਲੀ ਵੀਡੀਓ ਤਾਂ ਮੈਂ ਇਹ ਬਣਾਈ ਸੀ ਕਿ ਇਸ ਜੰਗ ਦੇ ਵਿੱਚ ਫਾਇਦਾ ਕਿਸੇ ਦਾ ਨਹੀਂ, ਨੁਕਸਾਨ ਆਵਾਮ ਦਾ ਹੀ ਆ। ਖਬਰਾਂ 'ਚ ਇਹ ਆ ਰਿਹਾ ਜੀ ਕਿ ਰਫੇਲ ਸਿੱਟ ਤੇ, ਉਹ ਕਹਿ ਰਹੇ ਐਫ ਸੋਲਾਂ ਸਿੱਟ ਤੇ। ਮੈਂ ਦੇਖੋ ਨਾ, ਮੈਂ ਤੁਹਾਨੂੰ ਦੱਸ ਰਿਹਾ, ਸਾਡੇ ਮੀਡੀਆ ਪਾਕਿਸਤਾਨ 'ਚ ਉਹ ਤੇ ਇਹੀ ਦਿਖਾ ਰਿਹਾ ਕਿ ਇੰਡੀਆ ਨੂੰ ਹਰਾਤਾ। ਓਬਵੀਅਸਲੀ ਇੰਡੀਆ ਦਾ ਮੀਡੀਆ ਦਿਖਾ ਰਿਹਾ ਸੀ ਕਿ ਅਸੀਂ ਪਾਕਿਸਤਾਨ ਨੂੰ ਰਗੜਤਾ।
ਜੀ।
ਤੇ ਹੁਣ ਅਸੀਂ ਤੇ ਉਹੀ ਚੈਨਲ ਦੇਖਦੇ ਆ ਨਾ। ਹੁਣ ਜਾਂ ਤੇ ਕੋਈ ਹੋਵੇ ਥਰਡ ਪਾਰਟੀ ਵਿੱਚ ਹੋਵੇ ਜਿਹੜੀ ਡਿਸਾਈਡ ਕਰੇ। ਤੇ ਉਹਦੇ ਬਾਅਦ ਤੋਂ ਫਿਰ ਸ਼ੁਰੂ ਹੋ ਗਿਆ ਸੀ ਕਿ ਇਹਨੂੰ ਅਨਫਾਲੋ ਕਰੋ, ਅਨਫਾਲੋ ਕਰੋ। ਫਿਰ ਮੈਂ ਵੀਡੀਓ ਬਣਾਈ ਸੀ ਕਿ ਕਰਨਾ ਕਰ ਲਓ ਤੁਸੀਂ, ਲੇਕਿਨ ਮੈਂ ਤੇ ਆਪਣੀ ਗੱਲ ਤੇ ਕਾਇਮ ਆ ਕਿ ਥਰਡ ਪਾਰਟੀ ਇੱਕ ਹੋਵੇ ਜਿਹੜੀ ਇਨਵੈਸਟੀਗੇਟ ਕਰੇ ਕਿ ਜਿਹੜਾ ਪਾਕਿਸਤਾਨ 'ਚ ਟ੍ਰੇਨ ਹਮਲਾ ਹੋਇਆ ਸੀ ਬਲੋਚਿਸਤਾਨ 'ਚ, ਉਹਦਾ ਕੌਣ ਜ਼ਿੰਮੇਵਾਰ ਆ, ਔਰ ਜਿਹੜਾ ਪਹਲਗਾਮ 'ਚ, ਜਿਹੜਾ ਇੰਡੀਆ 'ਚ ਹੈਪਨ ਹੋਇਆ ਸੀ, ਹਿੰਦੂ ਜਿਹਦੇ 'ਚ ਮਾਰੇ ਸੀ, ਜੇਕਰ ਉਹ 'ਚ ਪਾਕਿਸਤਾਨ ਇਨਵੋਲਵ ਇਨਵੋਲਵ ਆ ਤੇ ਬਿਲਕੁਲ ਉਹਨੂੰ ਸਜ਼ਾ ਮਿਲਣੀ ਚਾਹੀਦੀ। ਮੈਂ ਗਲਤ ਗੱਲ ਕੀਤੀ ਕੋਈ ਨਹੀਂ ਸੀ।
ਵੈਲ Zain ਸਾਹਿਬ, ਬਹੁਤ ਜ਼ਿਆਦਾ ਇਹਦੇ 'ਚ ਨਾ ਸਿਆਸੀ ਗੱਲਾਂ ਇਨਵੋਲਵ ਹੋ ਜਾਂਦੀਆਂ ਨੇ, ਕੌਣ ਕਿਹਦੀ ਤਫਤੀਸ਼ ਕਰੇਗਾ, ਕਦੋਂ ਕਰੇਗਾ, ਇਹ ਤੇ ਖੈਰ ਪਤਾ ਨਹੀਂ।
ਹਾਂ,
ਪਰ Zain ਸਾਹਿਬ, ਜਿਹੜੇ ਲੋਕ ਨੇ, ਆਮ ਲੋਕਾਂ ਦਾ ਕੀ ਓਪੀਨੀਅਨ ਆ ਇਹਦੇ ਉੱਪਰ?
ਹੂੰ
ਕਿਉਂਕਿ ਮੈਂ ਦੇਖਿਆ ਕਿ ਲੋਕ ਦੋਵੇਂ ਸਾਈਡ ਦੇ ਵਿੱਚ ਗੁੱਸੇ 'ਚ ਆ ਚੁੱਕੇ ਸੀ। ਮੈਂ ਜੇ ਆਪਣੀ ਸਾਈਡ ਤੋਂ ਓਪੀਨੀਅਨ ਦੀ ਗੱਲ ਕਰਾਂ ਤੇ ਪੰਜਾਬ ਦੇ ਲੋਕ ਅਜੇ ਵੀ ਸ਼ਾਂਤੀ ਮੰਗ ਰਹੇ ਸੀ ਕਿ ਅਸੀਂ ਨਹੀਂ ਚਾਹੁੰਦੇ ਜੰਗ, ਕਿਉਂਕਿ ਪੰਜਾਬ ਆਲਰੇਡੀ ਜੰਗ ਵੇਖ ਚੁੱਕਾ ਹੋਇਆ।
ਹੂੰ
ਜੇ ਜਿਹੜੇ ਲੋਕ ਸਰਹੱਦ ਤੋਂ ਦੂਰ ਨੇ, ਉਹਨਾਂ ਨੂੰ ਹੁੰਦਾ ਕਿ ਬਈ ਰਾਤੋਂ ਰਾਤ ਉਡਾ ਦਿਓ ਪਾਕਿਸਤਾਨ, ਪਾਕਿਸਤਾਨ ਤੇ ਹਮਲਾ ਕਰ ਦਿਓ।
ਹੂੰ
ਕੀ ਉਧਰਲੇ ਬੰਨੇ ਲੋਕਾਂ ਦਾ ਕੀ ਓਪੀਨੀਅਨ ਸੀ?
ਮਿਕਸ ਹੀ ਸੀ ਜੀ, ਮਿਕਸ ਸੀਗਾ।
ਜੀ
ਮਤਲਬ ਕਿ ਕਈ ਦੇਖੋ, ਮੈਂ ਹੁਣ ਕੀ ਇਸ ਇਹਦਾ ਕੀ ਆਨਸਰ ਦੇਵਾਂ, ਮੈਨੂੰ ਕੀ ਪਤਾ ਉੱਥੇ ਕੀ ਚੱਲ ਰਿਹਾ ਸੀ, ਲੇਕਿਨ ਮੇਰੇ ਹਿਸਾਬ ਨਾਲ ਫਿਫਟੀ ਫਿਫਟੀ ਹੋਏਗਾ।
ਜੀ।
ਕਈ ਚਾਹੁੰਦੇ ਹੋਣਗੇ ਕਿ ਨਾ ਜੰਗ ਹੋਵੇ, ਕਈ ਚਾਹੁੰਦੇ ਹੋਣਗੇ ਕਿ ਮਤਲਬ ਕਿ ਇੰਡੀਆ ਤਬਾਹ ਹੋ ਜਾਵੇ, ਉਹ ਮਤਲਬ ਕਿ।
ਵੈਲ Zain ਸਾਹਿਬ, ਇੱਥੇ ਤੁਹਾਨੂੰ ਅਮਰੀਕਾ 'ਚ ਰਹਿੰਦੇ ਨੂੰ ਕਿੰਨਾ ਸਮਾਂ ਹੋ ਗਿਆ ਇਸ ਟਾਈਮ ਤੇ?
ਮੈਂ ਦੋ ਹਜ਼ਾਰ ਪੰਦਰਾਂ ਚ ਆਇਆ ਜੀ, ਦਸ ਸਾਲ ਹੋ ਗਏ।
ਠੀਕ ਹੈ ਜੀ। ਤੇ ਤੁਸੀਂ ਆਪਣਾ ਕੰਟੈਂਟ ਉਦੋਂ ਤੋਂ ਹੀ ਕ੍ਰੀਏਟ ਕਰ ਰਹੇ ਹੋ ਜਾਂ ਤੁਸੀਂ ਬੈਕ ਹੋਮ ਉੱਥੋਂ ਤੋਂ ਹੀ ਕੁਝ ਨਾ ਕੁਝ ਸ਼ੁਰੂ ਕੀਤਾ ਹੋਇਆ ਸੀ?
ਨਹੀਂ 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 ਮੈਂ ਤੇ ਇੱਥੋਂ ਆ ਕੇ ਅਮਰੀਕਾ ਤੋਂ ਸਟਾਰਟ ਕੀਤਾ ਦੋ ਹਜ਼ਾਰ ਬਾਈ ਜਾਂ ਤੇਈ ਚ।
ਜੀ।
ਹਾਂਜੀ, ਦੋ ਹਜ਼ਾਰ ਬਾਈ ਤੇਈ ਚ ਸ਼ੁਰੂ ਕੀਤਾ ਕੰਟੈਂਟ।
ਕਿੰਨਾ ਕੁ ਰਿਸਪੌਂਸ ਮਿਲਦਾ ਵਾ ਦੋਵੇਂ ਪੰਜਾਬ ਵਾਲੇ ਬੰਨੇ? ਚਲੋ ਉਧਰਲੇ ਬੰਨੇ ਤੇ ਤੁਹਾਨੂੰ।
ਬਹੁਤ ਬਹੁਤ ਅੱਛਾ ਰਿਸਪੌਂਸ ਮਿਲਦਾ ਜੀ।
ਹਾਂਜੀ
ਹਾਂ, ਬਹੁਤ ਅੱਛਾ ਰਿਸਪੌਂਸ ਮਿਲਦਾ। ਜਿਹੜਾ ਮੇਰਾ ਫੇਸਬੁੱਕ ਆ, ਉਹ ਮੋਸਟਲੀ ਚੱਲਦਾ ਹੀ ਇੰਡੀਆ ਵਾ।
ਜੀ।
ਉਹਦੀ ਜਿਹੜੀ ਆਡੀਅੰਸ ਦੱਸਦੇ ਆ ਮੈਨੂੰ ਡੈਮੋਗ੍ਰਾਫੀ ਕਿ ਕੀ ਹੁੰਦਾ, ਉਹ ਉਹਦੇ ਵਿੱਚ ਸ਼ੋਅ ਹੋ ਰਿਹਾ ਹੁੰਦਾ ਵਾ ਕਿ ਇੰਡੀਆ 'ਚ ਜ਼ਿਆਦਾ ਮੇਰਾ ਫੇਸਬੁੱਕ ਜਿਹੜਾ ਜ਼ਿਆਦਾ ਇੰਡੀਆ 'ਚ ਚੱਲਦਾ, ਬਾਕੀ ਜਿਹੜੇ ਇੱਧਰ U S A, Canada ਜ਼ਿਆਦਾ ਚੱਲਦੇ ਆ।
ਹੂੰ ਹੂੰ ਜੀ ਜੀ। ਅ ਤੁਸੀਂ ਇਹ ਚੀਜ਼ ਨੂੰ ਨਾ ਹੈਂਡਲ ਤੇ ਚਲੋ ਤਰੀਕੇ ਨਾਲ ਕਰ ਲਿਆ, ਕਿਉਂਕਿ ਜਿਵੇਂ ਮੰਨ ਲਓ ਤੁਸੀਂ ਕਹਿ ਤਾ ਕਿ ਬਈ ਅਸੀਂ ਪੀਸ ਚਾਹੁੰਦੇ ਆ, ਠੀਕ ਹੈ ਜੀ, ਕਿਸੇ ਤਰੀਕੇ ਵੀ, ਪਰ ਫਿਰ ਵੀ ਕਿਤੇ ਨਾ ਕਿਤੇ ਹੁਣ ਜਿਵੇਂ ਅਸੀਂ ਗੱਲ ਕਰੀਏ Iftikhar Thakur ਦੀ ਗੱਲ ਆ ਜਾਂਦੀ ਹੈ, ਅ ਜਾਂ ਪੰਜਾਬ ਵਾਲੇ ਬੰਨੇ ਜੇ ਗੱਲ ਕਰੀਏ ਕਿ ਬਿੰਨੂ ਢਿੱਲੋਂ ਸਾਹਿਬ ਜਿਹੜੇ ਆ, ਉਹਨਾਂ ਨੇ ਕੰਟਰੋਵਰਸੀ ਇੱਕ ਕ੍ਰੀਏਟ ਕਰ ਦਿੱਤੀ।
ਹਾਂ, ਹੂੰ ਜੀ ਜੀ।
ਤੁਹਾਨੂੰ ਲੱਗਦਾ ਕਿ ਜਿਹੜੇ ਕਲਾਕਾਰ ਨੇ ਉਹਨਾਂ ਨੂੰ ਇਹ ਚੀਜ਼ਾਂ ਤੋਂ ਥੋੜਾ ਹਟ ਕੇ ਰਹਿਣਾ ਚਾਹੀਦਾ?
ਨਹੀਂ ਸਰ, ਕਿੱਦਾਂ ਮਤਲਬ ਕਿ ਹਟ ਕੇ ਰਹਿ ਸਕਦੇ? ਹੁਣ ਇੱਕ ਬੰਦਾ ਜਿਸ ਤਰ੍ਹਾਂ ਮਤਲਬ ਕਿ ਮੈਂ ਆਪਣੀ ਗੱਲ ਕਰ ਰਿਹਾ, ਮੈਂ ਪੈਦਾ ਹੀ ਪਾਕਿਸਤਾਨ ਹੋਇਆ ਜਾਂ ਮੈਂ ਉੱਥੇ ਹੀ ਰਿਹਾ, ਜਾਂ ਕੋਈ ਐਕਸ ਵਾਈ ਜ਼ੈਡ ਕੋਈ ਬੰਦਾ ਵਾ, ਉਹ ਲੈਟਸ ਸੇ ਪੈਦਾ ਹੋਇਆ ਜਨਾਬ ਅਮਰੀਕਾ 'ਚ, ਉਹਦੇ ਲਈ ਉਹਦੀ ਫੀਲਿੰਗ ਉਹਦੇ ਉਸ ਮੁਲਕ ਲਈ ਬਹੁਤ ਹੋਣੀ ਆ।
ਹੂੰ
ਜਦੋਂ ਮੁਲਕ ਤੇ ਕੰਮ, ਮੈਂ ਇਹੀ ਵੀਡੀਓ 'ਚ ਕਿਹਾ ਸੀ ਕਿ ਯਾਰ ਐਜ਼ ਅ ਇੰਡੀਅਨ ਤੁਸੀਂ ਇੰਡੀਆ ਨੂੰ ਸਪੋਰਟ ਕਰੋ, ਮੈਂ ਐਜ਼ ਅ ਪਾਕਿਸਤਾਨੀ ਪਾਕਿਸਤਾਨ ਨੂੰ ਸਪੋਰਟ ਕਰਾਂਗਾ, ਲੇਕਿਨ ਹੋਣਾ ਪੀਸ ਚਾਹੀਦਾ, ਜੰਗ ਨਹੀਂ ਹੋਣੀ ਚਾਹੀਦੀ।
ਜੀ।
ਮੇਰੇ ਹਿਸਾਬ ਨਾਲ ਤੇ ਉਹਨਾਂ ਨੇ ਮੇਰੇ ਹਿਸਾਬ ਨਾਲ ਦੋਨਾਂ ਨੇ ਸਹੀ ਸਟੇਟਮੈਂਟ ਦਿੱਤੀ ਸੀ।
ਪਰ ਤੁਹਾਨੂੰ ਨਹੀਂ ਲੱਗਦਾ ਕਲਾਕਾਰ ਤੇ ਬਹੁਤ ਸਾਰੇ ਸਨ, ਸਾਰੇ ਕੁਆਇਟ ਰਹੇ ਆ, ਇਹ ਚੀਜ਼ ਦੇ ਵਿੱਚ ਦੋਵਾਂ ਨੂੰ ਹੀ ਲਾਸ ਹੋ ਜਾਂਦਾ?
ਇਹ ਲੋਸ ਤੇ ਫਿਰ ਹੋ ਜਾਂਦਾ ਜੀ। ਹੁਣ ਇਹ ਫਿਰ ਹੁਣ ਫਿਰ ਫਿਰ ਭਾਈ ਅਗਲੇ ਬੜੇ ਸਿਆਣੇ ਆ, ਵਿਊਅਰ ਬੜੇ ਸਿਆਣੇ ਆ, ਉਹ ਕਹਿੰਦੇ ਭਾਈ ਸਟੇਟਮੈਂਟ ਦਿਓ, ਸਟੇਟਮੈਂਟ ਦਿਓ, ਇਹ ਜਾਣ ਕੇ ਸਟੇਟਮੈਂਟ ਨਹੀਂ ਦੇ ਰਿਹਾ, ਇਹ ਮਤਲਬ ਕਿ ਇਹਨੂੰ ਫਿਲਮਾਂ ਚਾਹੀਦੀਆਂ ਵਾ ਜਾਂ ਇਹਨੂੰ ਵਿਊਅਰਸ਼ਿਪ ਚਾਹੀਦੀ ਹੈ।
ਹੂੰ।
ਫਿਰ ਫਿਰ ਇਹ ਚੀਜ਼ਾਂ ਸੁਣਨੀਆਂ ਪੈਂਦੀਆਂ ਜੇ ਸਟੇਟਮੈਂਟ ਨਾ ਦੇ।
Zain ਸਾਹਿਬ, ਵਿਊਅਰ ਦੀ ਤੇ ਕੋਈ ਗੱਲ ਨਹੀਂ ਹੈਗੀ, ਵਿਊਅਰਸ ਨੇ ਤੇ ਭੁੱਲ ਜਾਣਾ। ਵਿਊਅਰ ਨੂੰ ਤੇ ਮੈਨੂੰ ਲੱਗਦਾ ਕਿ ਮਹੀਨਾ ਨਹੀਂ ਪੈਂਦਾ, ਵਿਊਅਰ ਨੂੰ ਭੁੱਲ ਜਾਂਦਾ।
ਉਹ ਸਹੀ ਦੋ ਦਿਨ ਚ ਭੁੱਲ ਜਾਂਦੇ ਜੀ, ਮਹੀਨਾ ਤੇ ਬੜੀ ਦੂਰ ਦੀ ਗੱਲ।
ਹਾਂਜੀ, ਵਿਊਅਰ ਤੇ ਭੁੱਲ ਜਾਂਦੇ ਕਿ ਤੁਸੀਂ ਕੀ ਕੀਤਾ।
ਹਾਂ,
ਪਰ ਗੱਲ ਉਹੀ ਆ ਜਾਂਦੀ ਹੈ ਕਿ ਜਿਹੜੀਆਂ ਸਟੇਟਮੈਂਟਾਂ ਇੱਕ ਵਾਰੀ ਦਰਜ ਹੋ ਜਾਂਦੀਆਂ ਨੇ, ਉਹ ਸਦਾ ਲਈ ਰਹਿ ਜਾਂਦੀਆਂ ਨੇ।
ਉਹ ਤੇ ਫਿਰ ਉਹ ਫਿਰ ਸਦਾ ਲਈ ਰਹਿ ਜਾਂਦੀਆਂ। ਤੁਹਾਡੀ ਗੱਲ ਠੀਕ ਆ
ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਖਾਸ ਕਰਕੇ ਜਿਵੇਂ ਨਾ ਫਿਲਮੀ ਜਗਤ ਦੇ ਵਿੱਚ ਜੇ ਗੱਲ ਕਰੀਏ, ਪੰਜਾਬ ਦੇ ਵਿੱਚੋਂ, ਚੜ੍ਹਦੇ ਪੰਜਾਬ ਦੇ ਵਿੱਚੋਂ Punjabi ਫਿਲਮਾਂ ਦੇ ਵਿੱਚ ਜਿਹੜੇ ਲੋਕ ਸੀ ਉਹ ਬਹੁਤ ਪਸੰਦ ਕਰ ਰਹੇ ਸਨ ਕਲਾਕਾਰਾਂ ਨੂੰ, ਜਿਹੜੇ ਪਾਕਿਸਤਾਨ ਦੇ ਕਲਾਕਾਰ ਜਿਹੜੇ ਨੇ।
ਜੀ। ਜੀ ਬਿਲਕੁਲ, ਹਾਂਜੀ,
ਆਉਣ ਵਾਲੇ ਸਮੇਂ ਨੂੰ ਆਪਾਂ ਹੁਣ ਇਹ ਚੀਜ਼ ਨੂੰ ਕਿਵੇਂ ਦੇਖਦੇ ਹਾਂ? ਕਿਤੇ ਨਾ ਕਿਤੇ ਤੰਗੀ ਪਰੇਸ਼ਾਨੀ ਦੋਵੇਂ ਬੰਨੇ ਰਹਿ ਜੂਗੀ। ਉਧਰੋਂ ਵਿਊਅਰ ਜਿਹੜਾ ਜਿਹੜਾ ਚੜ੍ਹਦੇ ਪੰਜਾਬ ਵਾਲੇ ਬੰਨੇ ਆ, ਜਿਹੜਾ ਵੇਖਣਾ ਚਾਹੁੰਦਾ ਸੀ, ਅੱਜ ਉਹ ਮਿਸ ਕਰ ਜਾਏਗਾ।
ਬਿਲਕੁਲ ਇਸ ਤਰ੍ਹਾਂ ਹੀ ਹੋਏਗਾ।
ਜਿਹੜਾ ਲਹਿੰਦੇ ਪੰਜਾਬ ਵਾਲੇ ਬੰਨੇ ਆ, ਉਹ ਵੀ ਕਿਤੇ ਨਾ ਕਿਤੇ ਲੌਕ ਆਊਟ ਕਰ ਚੁੱਕਾ ਆਪਣੇ ਆਪ ਨੂੰ।
ਮੇਰੇ ਹਿਸਾਬ ਨਾਲ ਛੇ ਮਹੀਨੇ ਸਾਲ ਤੇ ਮਸਲਾ ਰਹੇਗਾ ਹੁਣ, ਜਦੋਂ ਤੱਕ ਥੋੜ੍ਹੀ ਜਿਹੀ ਟਾਕ ਨਹੀਂ ਹੁੰਦੀ ਪਾਕਿਸਤਾਨ ਇੰਡੀਆ ਦੇ ਵਿੱਚ, ਇਹ ਉਦੋਂ ਤੱਕ ਤੇ ਮੇਰੇ ਹਿਸਾਬ ਨਾਲ ਦੋਨੋਂ ਤਰਫ ਦੇ ਆਰਟਿਸਟ ਜਿਹੜੇ ਹੈਗੇ ਆ ਉਸ ਮਤਲਬ ਕਿ ਸਫਰ ਕਰਨਗੇ।
ਅੱਛਾ ਜੀ। ਹੂੰ
ਜ਼ਾਹਿਰ ਹੈ ਜੀ ਉਹਨਾਂ ਦੇ ਵੀ ਪੈਸੇ ਲੱਗੇ ਹੋਏ ਆ, ਕਈ ਆਰਟਿਸਟ ਪਾਕਿਸਤਾਨੀ ਨੂੰ ਉਹਨਾਂ ਨੇ ਐਡਵਾਂਸ ਦਿੱਤਾ ਹੋਏਗਾ, ਕੋਈ ਸੌ ਮਸਲੇ ਮਸਾਇਲ ਹੁੰਦੇ ਆ।
ਜੀ।
ਇਹ ਹੁਣ ਮਸਲਾ ਰਹੇਗਾ ਜਦੋਂ ਤੱਕ ਇਹ ਥੋੜ੍ਹਾ ਜਿਹਾ ਕੂਲ ਡਾਊਨ ਨਹੀਂ ਹੁੰਦਾ ਮਸਲਾ।
ਜਿਸ ਪੇਸ ਤੇ ਤੁਸੀਂ ਚੱਲ ਰਹੇ ਹੋ, ਆਉਣ ਵਾਲੇ ਸਮੇਂ 'ਚ ਆਪਣੇ ਆਪ ਨੂੰ ਕਿਸ ਸਟੈਂਡ ਤੇ ਦੇਖ ਦੇਖਣਾ ਮੰਗਦੇ ਹੋ?
ਮੈਂ ਇਸੇ ਸਟੈਂਡ ਤੇ ਦੇਖ ਰਿਹਾ, ਮੈਂ ਅੱਗੇ ਤਾਂ ਦੇਖਿਆ ਨਹੀਂ, ਪਤਾ ਨਹੀਂ ਬਾਈ ਜਿੱਥੇ ਹੋਏਗਾ ਕਿਸਮਤ 'ਚ ਉੱਥੇ ਚਲੇ ਜਾਵਾਂਗੇ।
ਕਾਮੇਡੀ ਕੰਟੈਂਟ ਦੇ ਨਾਲ ਸਟਿਕ ਰਹਿਣਾ ਚਾਹੁੰਦੇ ਹੋ ਜਾਂ ਕਾਮੇਡੀ ਦੇ ਮਾਧਿਅਮ ਦੇ ਰਾਹੀਂ ਕੋਈ ਹੋਰ ਮੈਸੇਜ ਕਨਵੇ ਪਬਲਿਕ ਨੂੰ ਵਾਸਤੇ, ਜਾਂ ਕੋਈ ਵੀ ਇਹੋ ਜਿਹਾ ਸਮੱਸਿਆ ਜਿਹੜੀ ਤੁਹਾਨੂੰ ਲੱਗਦੀ ਆ ਕਿ ਜਿਹੜੀ ਪੰਜਾਬੀਆਂ ਦੀ ਸਮੱਸਿਆ? ਹੁਣ ਜੇ ਅਸੀਂ ਵਿਦੇਸ਼ਾਂ 'ਚ ਬੈਠੇ ਆ, ਸਾਰੇ ਪੰਜਾਬੀਆਂ ਦੀ ਸਮੱਸਿਆ ਕਾਮਨ ਸਮੱਸਿਆ ਹੀ ਹੈ ਇੱਥੇ, ਨਾ ਹੀ ਕਹਿ ਸਕਦੇ।
ਹੂੰ, ਸਹੀ ਗੱਲ ਹੈ।
ਜਿਵੇਂ ਹੁਣ ਟਰੱਕਾਂ ਵਾਲੀ ਵੀਡੀਓ ਆ ਤੁਹਾਡੇ, ਖਾਸ ਕਰਕੇ ਹੀ ਵੇਖਣ ਨੂੰ ਮਿਲਦਾ ਕਿ ਟਰੱਕਾਂ ਦੇ ਉੱਪਰ ਤੁਸੀਂ ਕੋਈ ਨਾ ਕੋਈ ਸਟਾਇਰ ਜਿਹੜਾ ਵਾ ਆਪਣੇ ਕਾਮੇਡੀ ਕੰਟੈਂਟ ਦੇ ਥਰੂ ਕਰਦੇ ਰਹਿੰਦੇ ਹੋ।
ਹਾਂਜੀ ਹਾਂਜੀ ਜੀ ਜੀ ਹਾਂਜੀ, ਉਹ ਤੇ ਹਾਂਜੀ ਮਜ਼ਾ ਆਉਂਦਾ ਵੀਡੀਓ ਬਣਾਉਣ ਤੇ ਮੈਨੂੰ ਕਾਮੇਡੀ ਵਾਲਾ।
ਹਾਂਜੀ, ਮਤਲਬ ਕਿਵੇਂ ਦੇਖਦੇ ਹੋ ਟਰੱਕਾਂ ਵਾਲਿਆਂ ਦੇ ਨਾਲ ਸਪੈਸੀਫਿਕ ਤੁਹਾਨੂੰ ਕੀ ਲੱਗਦਾ ਕਿ ਇੰਨਾ ਧੱਕਾ ਕਿਉਂ ਹੁੰਦਾ?
ਧੱਕਾ ਇਸ ਲਈ ਹੁੰਦਾ ਕਿਉਂਕਿ ਮੈਂ ਆਪ ਟਰੱਕਿੰਗ ਹੀ ਕਰਦਾ ਨਾ, ਤੁਹਾਨੂੰ ਪਤਾ ਹੀ ਹੈ, ਤੁਹਾਡੇ ਨਾਲ ਤਾਂ ਮੇਰਾ ਬੜਾ ਪੁਰਾਣਾ ਤਅੱਲਕ ਹੈ ਤਿੰਨ ਚਾਰ ਸਾਲ ਤੋਂ, ਤੇ ਉਹ ਮੈਂ ਸਮਝਦਾ ਉਸ ਚੀਜ਼ ਨੂੰ।
ਜੀ।
ਭਰਾ ਨੂੰ ਵੀ ਕਿਸੇ ਨੂੰ ਪੁੱਛ ਲਈਦਾ ਕਿ ਹਾਂ ਵੀ ਕੀ ਚੱਲ ਰਿਹਾ ਅੱਜ ਕੱਲ੍ਹ, ਮਕੈਨਿਕ ਨੂੰ ਪੁੱਛ ਲਈਦਾ। ਤੇ ਜਿਹੜੀ ਗੱਲ ਤੁਸੀਂ ਇਹ ਕੀਤੀ ਕਿ ਜਿਹੜਾ ਪਹਿਲੇ ਕੀ ਕੁਐਸਚਨ ਕੀਤਾ, ਸੌਰੀ, ਜਿਹੜਾ ਹਾਂ ਨਹੀਂ ਹਾਂ ਨਹੀਂ, ਇਹਨੂੰ ਇਹਨੂੰ ਸਟਿਕ ਕਰਾਂਗੇ TikTok ਨੂੰ, ਜਿਹੜੀ ਸ਼ਾਰਟ ਵੀਡੀਓਜ਼ ਹੈਗੀ ਆ, ਲੇਕਿਨ ਨਾਲ ਨਾਲ ਮੇਰੀ ਕੋਸ਼ਿਸ਼ ਹੈਗੀ ਕਿ Podcast, ਵਲੌਗ ਇੱਧਰ ਵੀ ਹੁਣ ਮੈਂ ਜਾਵਾਂ, ਕਿਉਂਕਿ ਮੈਨੂੰ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਪੈਸੇ ਨਹੀਂ ਆ ਰਹੇ, ਮਤਲਬ ਕਿ ਇਤਨੇ ਪੈਸੇ ਨਹੀਂ ਆ ਰਹੇ ਕਿ ਘਰ ਚੱਲੇ।
ਕਿ ਟਰੱਕਾਂ ਦੇ ਉੱਪਰ ਜੇ ਮੈਸੇਜ ਜਿਹੜਾ ਕਨਵੇ ਕਰਨਾ ਕਾਮੇਡੀ। ਜੀ। ਜੀ। ਅੱਛਾ ਜੀ। ਜੀ।
ਮਤਲਬ ਕਿ TikTok ਤੋਂ ਆ ਜਾਂਦਾ ਵਾ ਅੱਠ ਸੌ ਡਾਲਰ, ਠੀਕ ਹੈ, ਫੇਸਬੁੱਕ ਤੋਂ ਆ ਗਿਆ ਤਿੰਨ ਚਾਰ ਸੌ ਡਾਲਰ, ਹੈ ਜੀ।
ਹੂੰ ਹੂੰ।
YouTube ਮੇਰਾ ਚੈਨਲ ਮੋਨੀਟਾਈਜ਼ ਨਹੀਂ ਹੋ ਰਿਹਾ, ਕੋਈ ਗੂਗਲ ਦਾ ਮਸਲਾ ਵਾ, ਤੁਹਾਨੂੰ ਮੈਂ ਅੱਜ ਦਿਖਾਇਆ ਵੀ ਹੈ, ਠੀਕ ਹੈ ਜੀ।
ਜੀ। ਜੀ।
Instagram ਕਿਸੇ ਨੂੰ ਪੈਸੇ ਨਹੀਂ ਦਿੰਦਾ।
ਪਰ ਪਿੱਛੇ ਜੇ ਮੈਨੂੰ ਦੇਖਣ ਨੂੰ ਆਇਆ ਸੀ ਕਿ ਦੋ ਹਜ਼ਾਰ ਇੱਕੀ ਬਾਈ ਦੀ ਗੱਲ ਆ ਕਿ ਸ਼ਾਇਦ ਤੁਹਾਡੀ TikTok ਦੀ ਇਨਕਮ ਇੰਨੀ ਕੁ ਸਫੀਸ਼ੀਐਂਟ ਹੋ ਚੁੱਕੀ ਸੀ ਕਿ ਤੁਸੀਂ ਮੈਨੂੰ ਲੱਗਦਾ ਉਹਨੂੰ ਫੁੱਲ ਟਾਈਮ ਕਰੀਅਰ ਬਣਾ ਚੁੱਕੇ ਸੀ, ਤੇ ਫਿਰ ਰੋਕ ਕਿਉਂ ਲੱਗ ਗਈ?
ਹੂੰ ਮੈਂ ਬਣਾ ਚੁੱਕਿਆ ਸੀ। ਮੈਂ ਮੈਂ ਦੱਸਦਾ, ਮੈਂ ਉਹ ਇਨਕਮ ਆਈ ਸੀ TikTok live ਤੋਂ, ਵਿਊਜ਼ ਤੋਂ ਨਹੀਂ ਸੀ ਆਏ ਪੈਸੇ।
ਜੀ।
TikTok live ਬਹਿਣਾ ਸ਼ੁਰੂ ਮੈਂ ਕਰਤਾ ਸੀ ਡੇਲੀ ਬੇਸਿਸ ਤੇ। ਸਰ ਮੈਂ ਆਪਣਾ ਪਰਸਨਲ ਐਕਸਪੀਰੀਅੰਸ ਦੱਸ ਰਿਹਾ, ਹੋ ਸਕਦਾ ਬਾਕੀਆਂ ਦਾ ਐਕਸਪੀਰੀਅੰਸ ਨਾ ਹੋਵੇ। ਇੱਕ ਤੇ ਉਹ ਤੀਹ ਦੇ ਤੀਹ ਦਿਨ ਕਰਨਾ ਪੈਂਦਾ ਵਾ, ਕਿਉਂਕਿ ਤੁਹਾਨੂੰ ਨਾ ਇੱਕ ਲਾਲਚ ਹੀ ਲੱਗ ਜਾਂਦੀ ਕਿ ਯਾਰ ਕੱਲ੍ਹ ਮੈਂ ਤਿੰਨ ਸੌ ਦੀ ਦਿਹਾੜੀ ਲਾਈ, ਅੱਜ ਮੈਂ ਚਾਰ ਸੌ ਦੀ ਲਾਵਾਂ, ਜਾਂ ਅੱਜ ਸ਼ਾਇਦ ਮੈਨੂੰ ਸ਼ਾਇਦ ਅੱਜ ਮੇ ਵੀ ਮੈਨੂੰ ਕੋਈ ਵੱਡਾ ਗਿਫਟਰ ਆ ਜਾਵੇ।
ਜੀ। ਹੂੰ
ਉਹ ਮੈਂ ਵੀ ਫਿਰ ਉਹਨਾਂ ਵਾਂਗੂ ਹੀ ਸੋਚਣ ਲੱਗ ਗਿਆ ਸੀ ਨਾ।
ਹੂੰ ਜੀ।
ਤੇ ਉਹ ਮੋਸਟਲੀ ਚਰ ਮੈਂ ਛੱਡਣ ਦੇ ਦੋ ਤਿੰਨ ਰੀਜ਼ਨ ਸੀਗੇ। ਇੱਕ ਤੇ ਮੇਰੇ ਪੇਰੈਂਟਸ ਆ ਗਏ ਸੀ, ਮੇਰੇ ਕੋਲ ਜਗ੍ਹਾ ਜਿੱਥੇ ਬਹਿ ਕੇ TikTok ਲਾਈਵ ਕਰਨੀ ਸੀ ਉਹ ਮੇਰੇ ਕੋਲ ਖਤਮ ਹੋ ਗਈ ਸੀ।
ਅੱਛਾ ਜੀ।
ਦੂਸਰਾ ਉਹਨਾਂ ਨੇ ਵੀ ਮੈਨੂੰ ਕੁਝ ਸਮਝਾਇਆ।
ਜੀ।
ਤੇ ਇਹ ਜਿਹੜੀ ਕੰਟਰੋਵਰਸੀ ਉਹਨਾਂ ਦਿਨਾਂ 'ਚ ਨਾ ਬੜੀ ਕੰਟਰੋਵਰਸੀ ਸ਼ੁਰੂ ਹੋ ਗਈ ਸੀ, ਇਹ ਜਿਹੜੀ ਸਿੱਖ ਮੁਸਲਮਾਨ ਵਾਲੀ, ਠੀਕ ਆ।
ਜੀ।
ਤੇ ਉਹ ਸਿੱਖ ਗਿਫਟਰ ਫਿਰ ਮੁਸਲਮਾਨ ਦੇ ਹੋਸਟ 'ਚ ਨਹੀਂ ਸੀ ਜਾਣ ਲੱਗ ਗਏ, ਤੇ ਮਤਲਬ ਕਿ ਉਹਦੀ ਲਾਈਫ ਤੇ ਨਹੀਂ ਸੀ ਜਾਣ ਲੱਗ ਗਏ, ਉਹਨਾਂ ਨੂੰ ਰੋਕ ਰੋਕਣ ਲੱਗ ਗਏ ਤੁਸੀਂ ਉੱਧਰ ਨਹੀਂ ਜਾਣਾ। ਤੇ ਜਿਹੜੇ ਮੁਸਲਮਾਨ ਹੋਸਟ ਜਾਂ ਗਿਫਟਰ ਸੀਗੇ ਉਹ ਕਹਿਣ ਲੱਗ ਗਏ ਸੀ ਨਹੀਂ ਸਿੱਖ ਬਰਾਦਰੀ ਨਾਲ ਨਹੀਂ ਖੇਲਣਾ।
ਹੂੰ
ਤੇ ਉਹਨਾਂ ਕੰਟਰੋਵਰਸੀ ਬਣ ਰਹੀ ਸੀ। ਤੇ ਇੱਕ ਤੇ ਮੈਂ ਇਹ ਇਸ ਵਜ੍ਹਾ ਤੋਂ ਰੀਜ਼ਨ ਛੱਡਤੀ ਸੀ। ਦੂਸਰਾ ਨਾ ਫੈਮਿਲੀ ਤੋਂ ਵੀ ਥੋੜ੍ਹਾ ਜਿਹਾ ਮੈਨੂੰ ਸਮਝਾਇਆ ਜਾ ਰਿਹਾ ਸੀ ਕਿ ਦੂਸਰਾ ਇਹਦਾ ਨਾ ਗਿਫਟਿੰਗ ਦਾ ਬੜਾ ਚੱਕਰ ਹੈਗਾ ਸਰ।
ਜੀ
ਇਹ ਮੈਂ ਛੇ ਕੁ ਮਹੀਨੇ ਕੀਤੀ ਫੁੱਲ ਟਾਈਮ, ਔਰ ਛੇ ਮਹੀਨੇ ਮੇਰੇ ਘਰ ਦਾ ਖਰਚਾ ਜਿਹੜਾ ਅਮਰੀਕਾ ਦਾ ਜਾਂ ਜੋ ਮੇਰਾ ਉਹ ਸਾਰਾ TikTok ਤੋਂ ਹੀ ਚੱਲਿਆ ਸੀ, TikTok ਲਾਈਵ ਤੋਂ।
ਜੀ। ਹੂੰ
ਮੋਸਟਲੀ ਜਿਹੜੇ ਨਵੇਂ ਹੋਸਟ ਆਉਂਦੇ ਆ ਜਾਂ ਮੇਰੇ ਵਰਗੇ ਛੋਟੇ ਹੋਸਟ ਸੀ ਨਾ, ਉਹ ਗਿਵ ਐਂਡ ਟੇਕ ਬਹੁਤ ਚੱਲਦਾ।
ਜੀ।
ਗਿਵ ਐਂਡ ਟੇਕ ਇਦਾਂ ਚੱਲਦਾ ਕਿ ਜਿੱਦਾਂ ਲੈਟਸ ਸੇ ਇੱਕ ਗਿਫਟਰ ਆ, ਉਹ ਮੂੰਹ ਤੇ ਨਹੀਂ ਕਹਿੰਦਾ, ਉਹ ਆ ਕੇ ਤੁਹਾਨੂੰ ਸ਼ੇਰ ਮਾਰ ਗਿਆ।
ਹੂੰ ਹੂੰ
ਲੈਟਸ ਸ਼ੇਰ ਇੱਕ ਗਿਫਟ ਹੈਗਾ TikTok ਦਾ, ਉਹਦੇ ਲੱਗ ਗਿਆ ਸਾਢੇ ਤਿੰਨ ਸੌ ਡਾਲਰ, ਪੰਜਾਹ ਪਰਸੈਂਟ TikTok ਨੇ ਰੱਖ ਲਿਆ, ਮੈਨੂੰ ਆ ਗਿਆ ਇੱਕ ਸੌ ਪਝੱਤਰ ਡਾਲਰ।
ਹੂੰ ਅੱਛਾ ਜੀ।
ਉਹ ਹੁਣ ਐਕਸਪੈਕਟ ਕਰ ਰਿਹਾ ਹੁੰਦਾ ਕਿ ਮੈਂ ਲਾਈਵ ਬਹੂੰਗਾ ਤੇ ਇਹ ਵੀ ਆ ਕੇ ਦੋ ਸ਼ੇਰ ਮਾਰੂਗਾ।
ਹੂੰ
ਇਹ ਗਿਵ ਐਂਡ ਟੇਕ ਦੀ ਗੱਲ ਕਰ ਰਿਹਾ, ਦੂਜੇ ਗਿਵ ਐਂਡ ਟੇਕ ਦੀ ਗੱਲ ਨਹੀਂ ਕਰ ਰਿਹਾ, ਸਮਝ ਰਹੇ ਨਾ ਤੁਸੀਂ?
ਜੀ।
ਤੇ ਉਹ ਮੈਂ ਕਿਹਾ ਭਾਈ ਇਹ ਤੇ ਫਿਰ ਫਿਰ ਫਾਇਦਾ ਕੀ ਹੋਇਆ?
ਹੂੰ
ਤੇ ਵੱਡੇ ਹੋਸਟ ਜਿਹੜੇ ਹੈਗੇ ਆ, ਕੁਛ ਜਿਹੜੇ ਹੈਗੇ ਆ, ਸਾਰੇ ਨਹੀਂ, ਉਹ ਇਸ ਤਰ੍ਹਾਂ ਹੀ ਚੱਲਦਾ ਵਾ। ਸਾਰੇ ਗਿਫਟਰ ਵੀ ਇੱਕ ਜੈਸੇ ਨਹੀਂ ਹੁੰਦੇ, ਲੇਕਿਨ ਮੈਨੂੰ ਜਿਹੜੇ ਮਿਲੇ ਭਾਈ, ਮੈਨੂੰ ਲੱਗਦਾ ਕਿ ਉਹ ਮੇਰਾ ਨਹੀਂ ਸੀ ਨਿਜ਼ਾਮ ਚੱਲ ਰਿਹਾ ਉਹਦੇ ਨਾਲ, ਤੇ ਫਿਰ ਮੁਸ਼ਕਲ ਹੋ ਰਹੀ ਮੇਰੇ।
ਪਰ ਇੱਕ ਸੋਰਸ ਆਫ ਇਨਕਮ ਦੇਖਦੇ ਹਾਂ ਜੇ ਅਸੀਂ ਗੱਲ ਕਰੀਏ ਕਿ ਸੈਕਿੰਡ ਵਰਲਡ ਕੰਟਰੀਜ਼ ਜਾਂ ਥਰਡ ਵਰਲਡ ਕੰਟਰੀਜ਼ ਦੇ ਵਿੱਚ ਜਿਹੜੇ ਲੋਕ ਬੈਠੇ ਨੇ, ਜਿੱਥੇ ਇਨਕਮ ਦੇ ਰਿਸੋਰਸ ਬਹੁਤ ਲਿਮਿਟਿਡ ਹੋ ਚੁੱਕੇ ਨੇ, ਸੋਸ਼ਲ ਮੀਡੀਆ ਖਾਸ ਕਰਕੇ TikTok ਫਿਰ ਵੀ ਤੁਹਾਨੂੰ ਲੱਗਦਾ ਕਿ ਇੱਕ ਫੇਵਰੇਬਲ ਚੀਜ਼ ਆ ਉਹਨਾਂ ਦੇ ਹੱਕ ਦੀ?
ਜਿੰਨੀ ਗੁਰਬਤ ਹੋ ਗਈ ਆ ਪਾਕਿਸਤਾਨ ਇੰਡੀਆ 'ਚ ਜਾਂ ਕੀ, ਜਿਹੜੇ ਬੈਠੇ ਹੁਣ ਪਾਕਿਸਤਾਨ ਦੇ ਵੀ ਇੰਨੇ ਹੋਸਟ ਬੈਠੇ ਹੁੰਦੇ ਆ ਪਿੰਡਾਂ ਥਾਵਾਂ ਤੋਂ, ਉਹਨਾਂ ਦਾ ਤਾਂ ਵੀਹ ਡਾਲਰ ਵੀ ਬਣ ਜੇ ਬਹੁਤ ਆ ਇੱਕ ਦਿਨ 'ਚ।
ਜੀ ਜੀ। ਹੂੰ
ਤੇ ਉਹ ਤੇ ਨਹੀਂ ਛੱਡਣਗੇ, ਉਹ ਨਾ ਉਹ ਉਹ ਕਰ ਰਹੇ, ਰੈਗੂਲਰ ਕਰ ਰਹੇ ਆ।
ਜੀ।
ਕੋਈ ਰਿਕਸ਼ੇ ਤੇ ਬੈਠਾ, ਕੋਈ ਮੋਟਰਸਾਈਕਲ ਤੇ ਬੈਠਾ ਕਰ ਰਿਹਾ, ਕੋਈ ਜਨਾਬ ਯਕੀਨ ਕਰ ਲਓ ਕਈ ਐਸੇ ਉਹ ਨਦੀ ਨਹਿਰ ਦੇ ਅੰਦਰ ਬਹਿ ਕੇ ਕਰ ਰਹੇ ਹੁੰਦੇ ਲਾਈਵ, ਨਹਿਰ ਦੇ ਅੰਦਰ ਗਿੱਲੇ ਅੱਧੇ ਗਰਦਨ ਥੱਲੇ ਤੇ ਉਹ ਲਾਈਵ ਕਰ ਰਹੇ ਆ।
ਜੀ। ਹੂੰ
ਗਿਫਟ ਮਤਲਬ ਕਿ ਹਾਈਪ ਕ੍ਰੀਏਟ ਕਰਨੀ ਆ, ਗਿਫਟਿੰਗ ਹੋ ਜਾਂਦੀ ਫਿਰ।
ਚਲੋ Zain ਸਾਹਿਬ, ਇਹ ਤੇ ਉਹ ਗੱਲ ਹੋ ਗਈ ਕਿ ਨਹਿਰ 'ਚ ਬੈਠੇ ਨੇ ਤੇ ਮੂੰਹ ਬਾਹਰ ਨੂੰ ਕੱਢੇ ਆ ਤੇ ਉਹਨਾਂ ਨੇ ਚਲ ਲਾਈਵ ਹੋਏ ਪਏ ਨੇ। ਮੈਂ ਤੁਹਾਡੇ ਤੇ ਆਉਣਾ, ਅੱਜ ਤੁਸੀਂ ਕਹਿੰਦੇ ਹੋ ਕਿ ਤੁਸੀਂ ਸਿੱਧੇ ਰਾਹ ਤੇ ਤੁਰ ਪਏ, ਤੁਸੀਂ TikTok ਛੱਡਤੀ, ਪਰ ਜਦੋਂ ਸਮਾਂ ਸੀ ਕੁੜੀਆਂ ਨਾਲ ਮੈਚ ਤੇ ਤੁਸੀਂ ਵੀ ਚੰਗੇ ਖੇਡਦੇ ਰਹੇ ਜੇ, ਗੋਤੇ ਤੇ ਤੁਸੀਂ ਵੀ ਲਾਏ ਨੇ।
ਨਹੀਂ ਨਹੀਂ, ਬਿਲਕੁਲ ਲਾਏ ਆ। ਤੇ ਇਹਦਾ ਇਹੀ ਮੈਂ ਕਹਾਂਗਾ ਜੀ ਕਿ ਉਸ ਟਾਈਮ ਮੈਂ ਹੁਣ ਕਰ ਰਿਹਾ ਸੀ, ਇਹ ਮਜਬੂਰੀ ਬਣ ਜਾਂਦੀ ਫਿਰ, ਮਤਲਬ ਕਿ ਕਰਨਾ ਪੈਂਦਾ ਵਾ ਤੁਹਾਨੂੰ।
ਹੂੰ ਜੀ।
ਮੈਚ ਆਂਦਾ ਵਾ, ਤੁਸੀਂ ਉਹਨੂੰ ਕੈਂਸਲ ਵੀ ਕਰ ਸਕਦੇ ਹੋ, ਯੈਸ ਵੀ ਕਰ ਸਕਦੇ ਹੋ। ਯੈਸ ਕਰਨਾ ਪੈਂਦਾ ਕਿਉਂਕਿ ਤੁਸੀਂ ਐਕਸਪੈਕਟ ਕਰ ਰਹੇ ਹੁੰਦੇ ਹੋ ਕਿ ਮੈਂ ਮੈਚ ਲਾਉਂਗਾ, ਪੰਜ ਮਿੰਟ ਦਾ ਮੈਚ ਹੁੰਦਾ ਵਾ, ਹੋ ਸਕਦਾ ਮੇਰੇ ਵੱਲ ਕੋਈ ਗਿਫਟਰ ਆ ਜਾਏ, ਮੈਨੂੰ ਗਿਫਟਿੰਗ ਕਰ ਦੇਵੇ, ਮੇਰੀ ਦਿਹਾੜੀ ਲੱਗ ਜਾਏ।
ਹੂੰ
ਫਿਰ ਜਦੋਂ ਮਤਲਬ ਕਿ ਮੈਂ ਇਹ ਨਹੀਂ ਕਹਾਂਗਾ ਕਿ ਮੈਂ ਸਿੱਧੇ ਰਾਹ ਲੱਗ ਗਿਆ ਤੇ ਮੈਂ ਛੱਡਤੀ। ਮੈਂ ਤੁਹਾਨੂੰ ਮਜਬੂਰੀਆਂ ਦੱਸੀਆਂ ਵਾ ਕਿ ਇੱਕ ਤਾਂ ਮੇਰੇ ਕੋਲ ਜਗ੍ਹਾ ਦੀ ਸ਼ਾਰਟੇਜ ਸੀ, ਦੂਸਰਾ ਕੰਟਰੋਵਰਸੀ ਹੋ ਗਈ, ਫਿਰ ਗਿਵ ਐਂਡ ਟੇਕ, ਫਿਰ ਮੈਂ ਟਰੱਕਿੰਗ ਵੱਲ, ਫਿਰ ਮੇਰਾ ਨਾ ਕੰਟੈਂਟ ਤੋਂ ਧਿਆਨ ਹਟ ਰਿਹਾ ਸੀ।
ਹੂੰ ਪਰ ਮੈਂ ਫਿਰ ਉਹੀ ਗੱਲ Zain ਸਾਹਿਬ ਆ ਜਾਂਦੀ ਹੈ ਕਿ ਇੱਕ ਬੰਨੇ ਸਾਡੇ ਵਿਊਅਰ ਜਿਹੜੇ ਆ ਉਹ ਇਸ ਗੱਲ ਤੋਂ ਲੜੀ ਜਾਂਦੇ ਆ ਕਿ ਇਹ ਸਿੱਖ ਜਿਹੜਾ ਇੱਥੇ ਲਾਈਵ ਹੋਇਆ, ਮੁਸਲਮਾਨ ਇੱਥੇ ਲਾਈਵ ਹੋਇਆ, ਇਹਨੂੰ ਗਿਫਟ ਨਹੀਂ ਦੇਣਾ, ਉਹਨੂੰ ਗਿਫਟ ਨਹੀਂ ਦੇਣਾ। ਤੇ ਜਦੋਂ ਕੰਟੈਂਟ ਕ੍ਰੀਏਟ ਕਰਨ ਦੇ ਉੱਪਰ ਹੁਣ ਜਦੋਂ ਕੁੜੀਆਂ ਨਾਲ ਮੈਚ ਲੱਗਣ ਲੱਗ ਪੈਂਦੇ ਆ, ਉਦੋਂ ਸਾਡੀਆਂ ਧਾਰਮਿਕ ਆਸਥਾਵਾਂ ਕਿੱਥੇ ਚਲੇ ਜਾਂਦੀਆਂ ਨੇ?
ਹਾਂ, ਭਾਈ ਇਹ ਤਾਂ ਗਿਫਟਰਸ ਨੂੰ ਹੀ ਪੁੱਛਣਾ ਚਾਹੀਦਾ ਜੀ, ਮੈਂ ਇਹਦਾ ਕੀ ਆਨਸਰ ਦੇ ਸਕਦਾ?
ਹਾਂਜੀ। ਨਹੀਂ, ਇਹਦੇ ਕੰਟੈਂਟ ਕ੍ਰੀਏਟਰ ਦੀ ਵੀ ਉਨੀ ਜ਼ਿੰਮੇਵਾਰੀ ਕਿਤੇ ਨਾ ਕਿਤੇ ਤੇ ਬਣਦੀ ਆ।
ਨਹੀਂ, ਹੁਣ ਕੰਟੈਂਟ ਦਾ ਤੇ ਹੋਰ ਹਿਸਾਬ ਹੈ ਨਾ ਜੀ। ਕੰਟੈਂਟ ਕਰਕੇ ਤੁਸੀਂ ਵੀਡੀਓ ਪੋਸਟ ਕਰਤੀ, ਉਹ ਤੇ ਪੋਸਟ ਹੀ ਰਹਿਣੀ।
ਹੂੰ
ਹੁਣ ਮੇਰੀ ਦੋ ਦੋ ਸਾਲ ਪੁਰਾਣੀ ਵੀਡੀਓ ਵੀ ਪਈ, ਉਹ ਕਦੀ ਨਾ ਕਦੀ ਘੁੰਮਦੇ ਘੁਮਾਉਂਦੇ ਕਿਸੇ ਦੇ ਮੋਬਾਈਲ 'ਚ ਪਹੁੰਚ ਜਾਏਗੀ, ਉਹ ਦੇਖ ਲੇਗਾ ਨਾ ਸਵਾਈਪ ਕਰਦੇ ਕਰਦੇ।
ਹੂੰ
ਲਾਈਵ ਤੇ ਤੁਸੀਂ ਥੋੜੇ ਟਾਈਮ ਲਈ ਬਹਿੰਦੇ ਹੋ, ਤਿੰਨ ਘੰਟੇ ਲਈ, ਦੋ ਘੰਟੇ ਲਈ ਜਾਂ ਛੇ ਘੰਟੇ ਲਈ। ਉਹ ਉਸੇ ਟਾਈਮ ਦੇ ਵਿੱਚ ਉਹਨੂੰ ਆਉਣਾ ਪੈਣਾ ਗਿਫਟਰ ਨੂੰ ਮੈਚ ਖੇਲਣ ਲਈ। ਜੋ ਮੈਂ ਸਮਝਿਆ ਤੁਹਾਡਾ ਮੈਂ ਤੇ ਉਹ
ਫਿਰ Zain ਸਾਹਿਬ ਇੱਕ ਗੱਲ ਇਹਦੇ ਨਾਲ ਜੁੜਦੀ, ਚੰਗੇ ਭਲੇ ਗੱਭਰੂ ਨੌਜਵਾਨ ਜੇ, ਕੁੜੀ ਬਣਨ ਦਾ ਸ਼ੌਂਕ ਕਿਉਂ ਚੜ ਗਿਆ?
ਕੁੜੀ, ਮੈਂ ਤੇ ਕੁੜੀ ਕਦੀ ਨਹੀਂ ਬਣਿਆ ਭਾਜੀ।
ਨਹੀਂ, ਜ਼ੁਲਫਾਂ ਜਿਹੀਆਂ ਲਾ ਕੇ ਤੁਸੀਂ TikTok ਤੇ ਲਾਈਵ ਹੁੰਦੇ ਰਹਿੰਦੇ।
ਉਹ ਉਹ ਨਹੀਂ ਨਹੀਂ, ਉਹ ਭਾਜੀ ਉਹ ਤੇ ਵੈਸੇ ਵਿਗ ਹੈਗੀ ਆ, ਉਹ ਤੇ ਮੈਂ ਵੀਡੀਓਜ਼ ਬਣਾਉਣ ਲਈ ਵੀ ਕਰਦਾ।
ਹੂੰ
TikTok ਦੇ ਵਿੱਚ ਮੋਸਟਲੀ ਇਹ ਹੁੰਦਾ, ਜਦੋਂ ਹਾਰ ਜਾਂਦੇ ਹੋ ਨਾ ਤੁਸੀਂ ਮੈਚ, ਹਾਈਪ ਕ੍ਰੀਏਟ ਕਰਨੀ ਪੈਂਦੀ ਨਾ ਕਿ ਜੀ ਮੈਂ ਉਹ ਆਪਣੀ ਆਡੀਅੰਸ ਨੂੰ ਤੁਸੀਂ ਹਾਈਪ ਕ੍ਰੀਏਟ ਕਰ ਰਹੇ ਹੋ ਕਿ ਲੈਟਸ ਸੇ ਮੇਰਾ ਤੁਹਾਡੇ ਨਾਲ ਮੈਚ ਲੱਗਾ, ਲਓ ਜੀ ਜੇ ਮੈਂ ਇਹਨੂੰ ਮੈਚ ਹਰਾਤਾ, ਇਹ ਆਪਣੇ ਉੱਪਰ ਪਾਣੀ ਦੇ ਦੋ ਗਲਾਸ ਸਿੱਟੇਗਾ, ਇਹ ਆਂਡਾ ਤੋੜੇਗਾ, ਇਹ ਜਨਾਬ ਉਧਰ ਨੂੰ ਮੂੰਹ ਕਰਕੇ ਪੰਜ ਉਠਕ ਬੈਠਕ ਕਰੇਗਾ।
ਹੂੰ ਹੂੰ ਜੀ। ਹੂੰ
ਉਹ ਮੈਂ ਸਟਾਰਟਿੰਗ ਦੇ ਵਿੱਚ ਵੀ ਕੀਤੀਆਂ। ਫਿਰ ਮੈਂ ਕਹਿਣਾ
ਤੇ ਮੇਰੇ ਨਾਲ ਮੈਚ ਲਾ ਵੀ ਲਓਗੇ ਤੇ ਦੋ ਚਾਰ ਵਿਊਅਰ ਹੀ ਆਉਣੇ ਆ, ਜਿਨ੍ਹਾਂ ਨਾਲ ਤੁਹਾਡੇ ਮੈਚ ਲੱਗਦੇ ਰਹੇ ਆ, ਲੋਕੀ ਵੇਂਹਦੇ ਰਹੇ ਆ। ਉਹ ਮੈਚਾਂ ਦੇ ਵਿੱਚ ਲੋਕੀ ਇੰਨੇ ਗਿਫਟ ਸੁੱਟਦੇ ਕਿਉਂ? ਤੁਸੀਂ ਕਰਵਾਉਂਦੇ ਕੀ ਜੇ ਐਕਚੁਅਲ 'ਚ?
ਨਹੀਂ, ਮੈਂ ਕੁਝ ਨਹੀਂ ਕਰਵਾਉਂਦਾ ਭਾਜੀ। ਗਿਫਟਰ ਹੁਣ ਤੁਸੀਂ ਯਾਨੀ ਇਹ ਪੁੱਛਣਾ ਚਾਹ ਰਹੇ ਕਿ ਗਿਫਟਿੰਗ ਕਰਦਾ ਕਰਦੇ ਕਿਉਂ?
ਹੂੰ ਹਾਂਜੀ ਹਾਂਜੀ।
ਇਹ ਤੇ ਹੁਣ ਮੈਂ ਤੇ ਕਹਾਂਗਾ ਗਿਫਟਰ ਨੂੰ ਪੁੱਛੋ। ਮੈਂ ਮੈਂ ਪਿਛਲੇ ਇੱਕ Podcast ਕੀਤਾ ਸੀ ਕੈਨੇਡਾ 'ਚ, ਉਹਦੇ ਵਿੱਚ ਮੈਂ ਕਿਤੇ ਗੱਲ ਕਹਿ ਬੈਠਾ ਤੇ ਮੇਰੇ ਜਿਹੜੇ ਦੋਸਤ ਸੀਗੇ ਕਈ ਨਾਰਾਜ਼ ਹੋ ਗਏ ਮੇਰੇ ਨਾਲ।
ਹੂੰ
ਮੈਂ ਇਹ ਆਨਸਰ ਦਿੱਤਾ ਸੀ ਕਿ ਸਾਰੇ ਗਿਫਟਰ ਇੱਕ ਜੈਸੇ ਨਹੀਂ ਹੁੰਦੇ, ਕਈਆਂ ਨੂੰ ਫੇਮਸ ਹੋਣ ਦਾ ਸ਼ੌਕ ਹੁੰਦਾ।
ਹੂੰ
ਉਹ ਫੇਮਸ ਕਿੱਦਾਂ ਹੋਣ? ਦੇਖੋ ਹੁਣ ਇੱਕ ਬੰਦੇ ਕੋਲ ਪੈਸੇ ਆ ਲੇਕਿਨ ਉਹ ਕੰਟੈਂਟ ਨਹੀਂ ਬਣਾ ਸਕਦਾ। ਉਹ ਕੀ ਕਰਦਾ, TikTok ਤੇ ਜਿੱਥੇ ਚਾਲੀ ਪੰਜਾਹ ਹਜ਼ਾਰ ਬੰਦਾ ਬੈਠਾ, ਇੱਕ ਬੰਦਾ ਤੁਹਾਡੀ ਲਾਈਵ ਤੇ ਲੈਟਸ ਸੇ ਚਾਲੀ ਹਜ਼ਾਰ ਬੰਦਾ ਬੈਠਾ, ਉੱਥੇ ਜਾ ਕੇ ਤਿੰਨ ਸੌ ਦਾ ਗਿਫਟ ਮਾਰ ਦੂਗਾ। ਮੈਂ ਹੰਡਰਡ ਪਰਸੈਂਟ ਸ਼ੋਰ ਆ ਉਹਨੂੰ ਦੋ ਤਿੰਨ ਸੌ ਫਾਲੋਅਰ ਉਸੇ ਟਾਈਮ ਆ ਜਾਣਗੇ।
ਜੀ।
ਸ਼ਾਇਦ ਉਹਨਾਂ ਦੀ ਇਹ ਸੋਚ ਹੋਵੇ ਕਿ ਯਾਰ ਚਲੋ ਇਦਾਂ ਗਿਫਟਿੰਗ ਕਰਦੇ। ਉਹ ਮੇਰੇ ਨਾਲ ਕਈ ਦੋਸਤ ਮੇਰੇ ਕੇ ਨਾਰਾਜ਼ ਹੋ ਗਏ ਕਿ ਯਾਰ ਤੂੰ ਸਾਡੇ ਕੋਲ ਗਿਫਟਿੰਗ ਵੀ ਲਈ ਤੇ ਤੂੰ ਸਾਨੂੰ ਕਹਿ ਤਾ ਕਿ ਅਸੀਂ ਫੇਮਸ ਫੇਮ ਦੇ ਭੁੱਖੇ ਆ।
ਜੀ।
ਮੈਂ ਕਿਹਾ ਬਾਈ, ਮੈਂ ਕਿਹਾ ਸਾਰੇ ਨਹੀਂ ਇੱਕ ਜੈਸੇ ਹੁੰਦੇ, ਤੁਸੀਂ ਸਹੀ ਹੋਵੋਗੇ।
ਪਰ ਗੱਲ ਉਹੀ ਆ ਗਈ, ਇਹ ਤੇ ਫਿਰ ਦੋ ਚਾਰ ਫਾਲੋਅਰਸ ਦੀ ਗੱਲ ਆ ਗਈ।
ਹਾਂ
ਜੇ ਕੋਈ ਤੁਹਾਨੂੰ ਦੋ ਸੌ, ਸੌ ਡਾਲਰ ਜਾਂ ਡੇਢ ਸੌ ਡਾਲਰ ਦਾ ਕੋਈ ਨਾ ਕੋਈ ਗਿਫਟ ਦੇ ਵੀ ਜਾਂਦਾ ਵਿੱਚ, ਪਰ ਫਿਰ ਗੱਲ ਉੱਥੇ ਆ ਜਾਂਦੀ ਕਿ ਜ਼ਿਆਦਾ ਜਿਹੜਾ ਵਿਊਅਰ ਆ ਨਾ ਉਹ ਇਸੇ ਗੱਲ ਤੇ ਜੁੜ ਰਿਹਾ।
ਹੂੰ
ਹੁਣ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਵਿਊਅਰ ਰਿਸਪੌਂਸੀਬਲ ਹੈਗਾ ਵਾ, ਪਰ ਵਿਊਅਰ ਵੀ ਉਹੀ ਦੇਖੇਗਾ ਜੋ ਅਸੀਂ ਕੰਟੈਂਟ ਕ੍ਰੀਏਟ ਕਰਾਂਗੇ।
ਹੂੰ
ਮੈਂ ਫਿਰ ਉਹੀ ਗੱਲ ਤੇ ਆ ਜਾਂਦਾ, ਐਸਾ ਮੈਚਿਸ ਦੇ ਵਿੱਚ ਲਾਈਵ ਕਿਉਂ ਕਰਨ ਦੀ ਲੋੜ ਪੈ ਜਾਂਦੀ ਹੈ? ਦੂਜੇ ਬੰਨੇ ਵੀ ਕੁੜੀਆਂ ਹੁੰਦੀਆਂ ਨੇ, ਠੀਕ ਹੈ, ਔਰ ਮੈਨੂੰ ਲੱਗਦਾ ਕਿ ਕਈ TikTok ਦੇ ਉੱਪਰ ਤੇ ਲਿਮਿਟਸ ਹੀ ਜਿਹੜੀਆਂ ਹੱਦਾਂ ਹੀ ਨੇ, ਉਹ ਇਸ ਕਦਰ ਟੱਪ ਚੁੱਕੇ ਹੁੰਦੇ ਨੇ। ਮੈਨੂੰ ਲੱਗਦਾ ਕਿ ਪੋਰਨ ਵੀਡੀਓ ਤੇ TikTok ਦੇ ਵਿੱਚ ਬਹੁਤਾ ਜ਼ਿਆਦਾ ਅੰਤਰ ਨਹੀਂ ਰਹਿ ਗਿਆ ਫਿਰ।
ਬਸ ਮੈਂ ਇਹੀ ਕਹਾਂਗਾ ਕਿ ਜਿਹੜੇ ਉਹਨਾਂ ਨੂੰ ਫਿਰ ਗਿਫਟਿੰਗ ਕਰਦੇ, ਉਹ ਠਰਕੀ ਹੈ।
ਜੀ।
ਫਿਰ ਇਹੀ ਹੋ ਸਕਦਾ ਜੀ। ਹੁਣ ਇਹਦਾ ਮੈਂ ਕੀ ਆਨਸਰ ਦੇਵਾਂ?
ਪਰ Zain ਸਾਹਿਬ, ਫਿਰ ਵੀ ਤੁਹਾਡੀ ਮੈਂ ਇਹ ਜ਼ਰੂਰ ਚਲੋ ਸਿਫਤ ਵੀ ਕਰਦਾ ਵਾਂ ਕਿ ਚਲੋ ਤੁਸੀਂ ਕਾਮੇਡੀ ਕੰਟੈਂਟ ਦੇ ਰਾਹੀਂ ਆਪਣਾ ਜਿਹੜਾ ਇੱਕ ਕਲੀਨ ਕਾਮੇਡੀ ਜਿਹੜੀ ਆ ਮੋਸਟ ਆਫ the time ਤੁਸੀਂ ਰੱਖਦੇ ਰਹੇ ਹੋ,
ਹਾਂ, ਕੋਸ਼ਿਸ਼ ਕਰੀਦੀ ਫੈਮਿਲੀ ਕੰਟੈਂਟ ਹੀ ਰੱਖੀਏ ਜੀ।
ਪਰ ਫਿਰ ਵੀ ਕਿਤੇ ਨਾ ਕਿਤੇ ਡੋਲਦੇ ਤੇ ਤੁਸੀਂ ਵੀ ਨਜ਼ਰ ਆਏ ਜੇ ਵਿੱਚ।
ਨਹੀਂ ਨਹੀਂ ਨਹੀਂ, ਕਦੀ ਕਿਤੇ ਹੁੰਦਾ ਸੀ, ਉਹ ਸ਼ੁਰੂ ਸ਼ੁਰੂ 'ਚ ਹੋ ਗਿਆ। ਕਿੱਥੇ ਡੋਲਿਆ ਜੀ ਮੈਂ?
ਹਾਂਜੀ, ਪਰ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਡੇ ਤੋਂ ਕੀ ਉਮੀਦ ਕਰ ਸਕਦੇ ਹਾਂ ਫਿਰ?
ਕਿਸੇ ਵੀ ਨਹੀਂ ਡੋਲਦਾ। ਅੱਛਾ ਕੰਟੈਂਟ।
ਜੀ।
ਮੈਂ ਕਹਿੰਦਾ ਕਿ ਮੈਨੂੰ ਸੋਸ਼ਲ ਮੀਡੀਆ ਤੋਂ ਇਨਕਮ ਆਉਣ ਲੱਗ ਗਈ ਨਾ ਜਿਸ ਦਿਨ, ਤੇ ਫਿਰ ਤੇ ਮੈਂ ਹੋਰ ਕੰਟੈਂਟ ਪਾ ਦਿਆ ਕਰਨਾ।
ਹੂੰ
ਮੇਰੇ ਕੋਲ ਤਾਂ ਕੰਟੈਂਟ ਬਹੁਤ, ਬੰਦਾ ਜਦੋਂ ਸੋਚਦਾ ਹੀ ਇੱਕ ਬਾਰੇ 'ਚ ਹੈ ਨਾ, ਸਾਰਾ ਦਿਨ ਸੋਚਦਾ ਹੀ ਰਹੇ ਕਿ ਯਾਰ ਮੈਂ ਇਹ ਪੈਂਟ ਤੇ ਵੀਡੀਓ ਬਣਾਉਣੀ ਹੈ ਜਾਂ ਮੈਂ ਇਹ ਟੇਬਲ ਤੇ ਵੀਡੀਓ ਬਣਾਉਣੀ ਹੈ, ਫਿਰ ਕੋਈ ਨਾ ਕੋਈ ਕੰਟੈਂਟ ਬਣ ਜਾਂਦਾ ਵਾ।
ਜੀ ਹੂੰ
ਹਜੇ ਫੁੱਲ ਟਾਈਮ ਨਹੀਂ, ਮੈਂ ਸਾਰਾ ਦਿਨ ਤੇ ਟਰੱਕ ਚਲਾਉਣਾ ਵਾ, ਜਿਸ ਦਿਨ ਆਫ ਹੁੰਦੀ ਹੈ ਉਸ ਦਿਨ ਵੀਡੀਓ ਬਣਾਉਣਾ ਵਾ।
ਜੀ।
ਹਜੇ ਫੁੱਲ ਟਾਈਮ ਤਾਂ ਮੈਨੂੰ ਕਰ ਹੀ ਨਹੀਂ ਰਿਹਾ।
ਕਾਮੇਡੀ ਦਾ ਤੇ ਚਲੋ ਅਸੀਂ ਸਮਝ ਸਕਦੇ ਹਾਂ, ਪਰ ਤੁਹਾਡੀ ਜਿਹੜੀ ਟਾਈਮਿੰਗ ਆ ਤੇ ਜਿਹੜਾ ਐਕਟ ਆ, ਉਹ ਮੈਨੂੰ ਲੱਗਦਾ ਕਿ ਕਾਮੇਡੀ ਤੋਂ ਵੀ ਪਰਫੈਕਟ ਆ। ਜਿਹੜਾ ਸੁਮੇਲ ਜਦੋਂ ਬਣਦਾ ਤੇ ਫਿਰ ਤੁਸੀਂ ਤੁਹਾਡੀ ਜਿਹੜੀ ਵੀਡੀਓ ਬਹੁਤ ਜ਼ਬਰਦਸਤ ਬਣਦੀ ਹੈ।
ਭਾਈ ਇਹਦੇ ਮੈਂ ਤੁਹਾਨੂੰ ਬੜਾ ਅੱਛਾ ਆਨਸਰ ਦੇਵਾਂਗਾ।
ਜੀ।
ਮੇਰੀ ਹਰ ਵੀਡੀਓ ਫਨੀ ਨਹੀਂ ਹੁੰਦੀ।
ਹੂੰ
ਇਹ ਮੈਂ ਤੁਹਾਨੂੰ ਮੈਂ ਸਿੱਧੀ ਗੱਲ ਕਰਾਂਗਾ, ਕਈ ਦਫਾ ਵਿੱਚ ਲਾਫਟਰ ਲੂਫਟਰ ਪਾ ਕੇ ਚੱਲ ਜਾਂਦੀ ਹੈ।
ਜੀ ਜੀ
ਸਿੱਧੀ ਗੱਲ ਕਰਾਂਗਾ, ਕਈ ਦਫਾ ਅੱਛੀ ਹੁੰਦੀ ਹੈ ਵੀਡੀਓ, ਔਰ ਮੈਂ ਕਈ ਮੇਰੀ ਵੀਡੀਓਜ਼ ਨਹੀਂ ਪਸੰਦ ਕਰਦੇ। ਹੁਣ ਹੋ ਸਕਦਾ ਤੁਹਾਨੂੰ ਮੇਰੀ ਕਈ ਵੀਡੀਓ ਹੋਏਗੀ ਯਾਰ ਕੀ ਬਣਾਈ ਜਾਂਦੇ ਆ ਵੀ ਟਾਈਮ। ਹੁਣ ਹਰ ਬੰਦੇ ਦੇ ਮੁਤਾਬਕ ਤੇ ਵੀਡੀਓ ਨਹੀਂ ਬਣਾ ਬਣਾਈ ਜਾ ਸਕਦੀ, ਤੇ ਉਹ ਲਾਫਟਰ ਲੂਫਟਰ ਪਾ ਕੇ ਚੱਲ ਚੁਲ ਜਾਂਦੀ ਹੈ।
ਜੀ ਬਿਲਕੁਲ।
ਕਈ ਵੀਡੀਓ ਵਿੱਚ ਅੱਛੀ ਵੀ ਹੁੰਦੀ ਹੈ, ਕਈ ਹੁੰਦੀ ਹੈ ਯਾਰ ਵੀ ਗੁਜ਼ਾਰੇ ਲੈ ਕੇ ਚਲੋ ਚਲਾ ਦਈਏ, ਉਹ ਫਿਰ ਲਾਫਟਰ ਲੂਫਟਰ ਪਾ ਕੇ ਉਹ ਕਈਆਂ ਨੂੰ ਪਸੰਦ ਆ ਜਾਂਦੀ ਹੈ, ਚੱਲ ਜਾਂਦੀ ਹੈ।
ਮੈਂ ਉਸੇ ਕਰਕੇ ਕਹਿ ਰਿਹਾ ਤੁਹਾਡੇ ਐਕਟਿੰਗ ਸਕਿੱਲਸ ਚੰਗੇ ਆ। ਆਉਣ ਵਾਲੇ ਸਮੇਂ 'ਚ ਮੈਨੂੰ ਤੇ ਲੱਗਦਾ ਕਿ, ਜਾਂ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਫਿਲਮਾਂ ਦੇ ਵਿੱਚ ਦੇਖਿਆ ਜਾ ਸਕਦਾ ਜਾਂ ਸ਼ਾਰਟ ਵੀਡੀਓਜ਼ ਦੇ ਵਿੱਚ ਹੀ ਤੁਹਾਨੂੰ?
ਉਹ ਨਹੀਂ ਨਹੀਂ, ਫਿਲਮ ਸ਼ਾਰਟ ਵੀਡੀਓਜ਼, ਸ਼ਾਰਟ ਵੀਡੀਓਜ਼ ਮੈਂ ਬਣਾਉਣਾ ਚਾਹੁੰਦਾ ਵਾਂ।
ਜੀ। ਹੂੰ
ਮੈਂ ਤੁਸੀਂ ਵੀ ਬਲਕਿ ਕਦੀ ਟਾਈਮ ਹੋਇਆ ਇਸ ਤੇ ਕੰਮ ਕਰਾਂਗੇ ਸ਼ਾਰਟ ਵੀਡੀਓ।
ਜੀ।
ਮੈਂ ਵੱਡੀ ਫਿਲਮਾਂ ਤੇ ਭਾਜੀ ਇਸ ਲਈ ਨਹੀਂ ਕਰਨੀਆਂ ਸਰ, ਉਹ ਮੈਨੂੰ ਅਫੋਰਡ ਨਹੀਂ ਕਰ ਸਕਣਗੇ।
<laughs> Zain Sahib, ਵਾਹ ਜੀ ਵਾਹ, ਮਤਲਬ ਡੈਫੀਨੇਟਲੀ ਅਸੀਂ ਤੇ ਮਹਾਰਾਜ ਜ਼ਰੂਰ ਅਰਦਾਸ ਕਰਾਂਗੇ ਕਿ ਤੁਹਾਨੂੰ ਹੀ ਛੇਤੀ ਫਿਲਮਾਂ ਦੇ ਵਿੱਚ ਵੱਡੇ ਪਰਦੇ ਤੇ ਵੀ ਦੇਖੀਏ।
They can't afford me, they can't pay me my fees. ਹਾਂ, ਮੈਂ ਬਹੁਤ ਪੈਸੇ ਚਾਰਜ ਕਰਾਂਗਾ ਭਾਜੀ। ਹਾਂ ਹਾਂ ਹਾਂ, ਬੜੀ ਮਿਹਰਬਾਨੀ।
ਪਰ ਹਾਂ, ਸ਼ਾਰਟ ਵੀਡੀਓ ਕਿਸ ਤਰ੍ਹਾਂ ਦੀਆਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ?
ਇਹ ਇਮੀਗ੍ਰੇਸ਼ਨ ਦੇ ਰਿਲੇਟਡ ਇੱਥੇ ਥੋੜਾ ਕੰਟੈਂਟ ਹੈ ਜੀ, ਪੰਜ ਦਸ ਮਿੰਟ ਦੀ ਵੀਡੀਓ ਹੋਵੇ, ਸੀਰੀਅਸ ਵੀ ਹੋਣ ਵਿੱਚ, ਲਾਈਫ ਲੈਸਨ ਵੀ ਹੋਵੇ, ਅਮਰੀਕਾ ਦੇ ਵਿੱਚ ਮਸਲੇ ਕੀ ਆ, ਇੱਥੇ ਬਹੁਤ ਬਣ ਸਕਦੀ ਹੈ ਵੀਡੀਓ।
ਜੀ ਜੀ ਜੀ।
ਹਾਂਜੀ,
Zain ਸਾਹਿਬ, ਟਰੱਕਿੰਗ ਤੇ ਤੁਸੀਂ ਦੇਖ ਹੀ ਰਹੇ ਹੋ ਕਿ ਜਿਵੇਂ ਡਾਵਾਂਡੋਲ ਚੱਲ ਰਹੀ ਹੈ, ਸਟ੍ਰੈਸ ਲੈਵਲ ਪੂਰੇ ਹਾਈ ਨੇ। ਦੂਜਿਆਂ ਨੂੰ ਹਸਾਉਂਦੇ ਜੇ, ਆਪ ਕਿੰਨਾ ਕੁ ਸਟ੍ਰੈਸ 'ਚ ਰਹਿਣਾ ਪੈਂਦਾ ਕਾਮੇਡੀ ਕੰਟੈਂਟ ਕ੍ਰੀਏਟ ਕਰਨ ਲਈ?
ਸਟ੍ਰੈਸ ਤੇ ਕੋਈ ਨਹੀਂ ਹੈਗਾ, ਸਿੱਧੀ ਗੱਲ ਆ ਉਹ ਮੈਂ, ਲੇਕਿਨ ਇਹ ਹੈ ਕਿ ਫੈਮਿਲੀ ਨੂੰ ਟਾਈਮ ਨਹੀਂ ਸਹੀ ਦੇ ਸਕਦਾ।
ਹੂੰ ਜੀ।
ਮਤਲਬ ਕਿ ਅਗਰ ਤੇ ਸਹੀ ਤਰ੍ਹਾਂ ਮੈਨੇਜ ਕੀਤਾ ਜਾਵੇ ਨਾ, ਉਹ ਜੋ ਕਿ ਵੱਡੇ ਕੰਟੈਂਟ ਕ੍ਰੀਏਟਰ ਕਰਦੇ ਵੀ ਹੋਣਗੇ ਕਿ ਯਾਰ ਮੇਰੀ ਇਸ ਦਿਨ ਆਫ ਆ, ਜਾਂ ਮੈਂ ਅੱਧਾ ਘੰਟਾ ਫੈਮਿਲੀ ਨੂੰ ਦੇਣਾ, ਦੋ ਘੰਟੇ ਵੀਡੀਓਜ਼ ਨੂੰ ਦੇਣੇ, ਇੱਕ ਘੰਟਾ ਵਲੌਗ ਨੂੰ ਦੇਣਾ, ਜਾਂ ਜੋ ਵੀ ਐਡੀਟਿੰਗ ਨੂੰ ਦੇਣਾ।
ਹੂੰ ਹਾਂਜੀ
ਮੇਰੀ ਨਾ ਕੋਈ ਮੈਨੇਜਮੈਂਟ ਨਹੀਂ ਹੈਗੀ ਸਹੀ।
ਜੀ।
ਮੇਰਾ ਜਦੋਂ ਦਿਲ ਕਰਦਾ ਮੈਂ ਨਿਕਲ ਜਾਂਦਾ, ਫੋਨ ਕੀਤਾ, ਹਾਂ ਵੀ ਰੈਡੀ ਆ, ਚਲੋ ਜੀ ਆਓ ਵੀਡੀਓ ਬਣਾਉਣ ਚੱਲੀਏ।
ਹੂੰ
ਨਹੀਂ ਯਾਰ ਮੈਂ ਅੱਜ ਨਹੀਂ ਆਉਣਾ, ਮੈਂ ਫਲਾਨਾ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ।
ਮੈਂ ਸਮਝਦਾ ਕਿ ਇਹਨੂੰ ਜੇ ਮੈਨੇਜ ਕਰੇ, ਵਰਨਾ ਸਟ੍ਰੈਸ ਨਹੀਂ ਹੈਗਾ ਕੋਈ, ਐਸਾ ਨਹੀਂ ਹੈਗਾ ਕਿ ਘਰੋਂ ਕੋਈ ਪ੍ਰੈਸ਼ਰ ਆ ਜਾਂ ਮੈਂ ਕੋਈ ਯਾਰ ਘਰ ਵਾਲੇ ਕੀ ਸੋ- ਇਸ ਤਰ੍ਹਾਂ ਦਾ ਕੋਈ ਨਹੀਂ, ਘਰੋਂ ਫੁੱਲ ਸਪੋਰਟ ਹੈਗੀ ਆ।
ਜੀ।
ਲੇਕਿਨ ਮੈਂ ਪਰਸਨਲੀ ਸਮਝਦਾ ਕਿ ਮੈਂ ਫੈਮਿਲੀ ਨੂੰ ਖੁੱਲ੍ਹ ਕੇ ਟਾਈਮ ਨਹੀਂ ਦੇ ਰਿਹਾ, ਆਪਣੇ ਬੱਚਿਆਂ ਨੂੰ, ਆਪਣੇ ਘਰ ਵਾਲਿਆਂ ਨੂੰ।
ਇਹਦੇ ਤੋਂ ਨਿਕਲਣ ਵਾਸਤੇ ਫਿਰ ਉਹੀ ਗੱਲ ਆ ਗਈ, ਇੱਕ ਲਾਈਨ ਤੇ ਤੁਹਾਨੂੰ at the end of the day ਚੁਣਨੀ ਪੈਣੀ ਹੈ। ਜੇ ਰੱਬ ਨਾ ਕਰੇ, ਲੈਟਸ ਸੇ ਕਿ ਕਾਮੇਡੀ ਦਾ ਜਿਹੜਾ ਤੁਹਾਡਾ ਇਹ ਚੱਲ ਰਹੀ ਹੈ ਦੁਕਾਨ ਇਸ ਟਾਈਮ ਤੇ ਖੁੱਲੀ ਚੱਲ ਰਹੀ ਹੈ, ਜੇ ਤੁਹਾਨੂੰ ਫਾਈਨਲੀ ਐਟ ਦੀ ਹਰ ਕਿਸੇ ਨੂੰ ਸਟੇਬਿਲਿਟੀ ਚਾਹੀਦੀ ਹੈ, ਫਿਰ ਜੇ ਤੁਹਾਨੂੰ ਲੈਟਸ ਸੇ ਤੁਹਾਨੂੰ ਛੱਡਣੀ ਪਵੇ, ਫਿਰ ਕਿਹੜੇ ਪ੍ਰੋਫੈਸ਼ਨ ਦੇ ਵਿੱਚ ਕੰਟੀਨਿਊ ਕਰੋਗੇ?
ਹੂੰ ਹੂੰ ਜੀ ਜੀ TikTok live double tap double tap, ਫਿਰ ਆ ਜਾਗੇ ਭਾਈ, ਫਿਰ ਹੁਣ ਕੀ ਕਰੀਏ?
ਫਿਰ ਤੁਸੀਂ TikTok live ਤੇ ਇਹ ਟਰੱਕਿੰਗ ਤੋਂ ਕਿਉਂ ਚਾਲੂ ਜੇ ਫਿਰ?
ਨਹੀਂ ਨਹੀਂ ਚਾਲੂ ਨਹੀਂ ਆ, ਅਗਰ ਟਰੱਕਿੰਗ ਵੀ ਕਰ ਲਾਂਗੇ।
ਹਾਂਜੀ।
ਅਗਰ ਤੁਸੀਂ ਇਹ ਸੋਸ਼ਲ ਮੀਡੀਆ ਦੇ ਰਿਲੇਟਡ ਗੱਲ ਕੀਤੀ ਨਾ ਕਿ ਸੋਸ਼ਲ ਮੀਡੀਆ 'ਤੇ ਜੇ ਚੂਜ਼ ਕਰਨਾ ਫਿਰ TikTok ਕਰ ਲਾਂਗੇ, ਉਹ ਤੇ ਹੈ ਹੀ ਹੈ ਫਿਰ।
ਹੂੰ ਹੂੰ ਤੇ ਟਰੱਕਿੰਗ ਦੇ ਜਿਹੜੇ ਡੇਲੀ ਲਾਈਫ ਦੇ ਚੈਲੰਜ ਆ, ਉਹ ਫਿਰ ਤੁਹਾਨੂੰ ਕੀ ਫੇਸ ਕਰਨੇ ਪੈ ਰਹੇ ਇਸ ਟਾਈਮ ਤੇ?
ਕੁਛ ਵੀ ਨਹੀਂ, ਕੋਈ ਫਿਲਹਾਲ ਕੋਈ ਨਹੀਂ ਹੈਗਾ।
ਯਾਰ ਮੈਨੂੰ ਤੁਸੀਂ ਪਹਿਲੇ ਟੱਕਰੇ ਜੇ ਜਿਹੜੇ ਮੈਨੂੰ ਕਹਿੰਦਾ ਮੈਨੂੰ ਕੋਈ ਚੈਲੰਜ ਨਹੀਂ ਹੈਗੇ।
ਨਹੀਂ, ਕਿਉਂਕਿ ਮੈਂ ਡਰਾਈਵਰ ਹਾਂ ਨਾ ਜੀ, ਮੈਂ ਡਰਾਈਵਿੰਗ ਕਰਦਾ, ਉਹ ਪੇਨ ਜਿਹੜੀ ਹੈਗੀ ਮਾਲਕ ਲੈਂਦੇ ਆ।
ਹਾਂਜੀ,
ਅਸੀਂ ਤੇ ਘੰਟੇ ਦੇ ਹਿਸਾਬ ਨਾਲ ਕੰਮ ਕਰੀਦਾ ਨਾ ਜੀ, ਲੋਕਲ ਕੰਮ ਆ, ਘੰਟੇ ਦੇ ਹਿਸਾਬ ਨਾਲ ਕੰਮ ਕਰੀਦਾ ਵਾ।
ਕਿਆ ਬਾਤ ਹੈ ਜੀ। ਠੀਕ ਹੈ ਜੀ। ਸੋ Zain ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ, ਜਿਹੜਾ ਬਹੁਤ ਜ਼ਿਆਦਾ ਬਿਜ਼ੀ ਹੈ ਟਰੱਕਿੰਗ ਤੇ ਸੋਸ਼ਲ ਮੀਡੀਆ ਦੇ ਵਿੱਚ, ਫਿਰ ਵੀ ਤੁਸੀਂ ਟਾਈਮ ਕੱਢ ਕੇ ਸਾਡੇ ਕੋਲ ਆਏ ਜੇ, ਤੁਹਾਡਾ ਬਹੁਤ ਬਹੁਤ thanks ਹੈ ਜੀ।
ਹੋਰ ਨਹੀਂ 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 ਸਰ, ਨਹੀਂ ਨਹੀਂ Zoom Punjabi ਟੀਵੀ ਦਾ ਬਹੁਤ ਸ਼ੁਕਰੀਆ ਜੀ, ਤੁਸੀਂ ਮੈਨੂੰ ਬੁਲਾਇਆ ਤੇ ਲਾਜ਼ਮੀ ਇਹਨਾਂ ਨੂੰ ਸਬਸਕ੍ਰਾਈਬ ਤੇ ਕਰਨਾ। ਤੇ ਖਾਣ ਦਾ ਫਿਰ ਕੀ ਹਿਸਾਬ ਕਿਤਾਬ, ਆਰਡਰ ਕੀਤਾ ਸੀ?
ਆਰਡਰ ਹੋ ਗਿਆ ਹੈ Zain ਸਾਹਿਬ, ਆਪਾਂ ਛੁੱਟੀ ਲੈ ਲਈਏ ਤੇ ਫਿਰ ਆਪਾਂ ਜ਼ਰੂਰ ਖਾਣੇ ਵੱਲ ਚੱਲਦੇ ਹਾਂ।
ਹਾਂ ਹਾਂ ਜੀ, ਕਰ ਲਈਏ, ਕਿਉਂਕਿ ਨਾ ਆਵਾਜ਼ ਹੀ ਆ ਰਹੀ ਢਿੱਡ ਚੋਂ, ਮੈਂ ਕਿਹਾ ਕੁਛ ਖਾ ਲਈ।
ਕਿਆ ਬਾਤ।
ਹਾਂਜੀ
ਸੋ ਦੋਸਤੋ, Zain ਸਾਹਿਬ ਨੂੰ ਇਸ ਟਾਈਮ ਜ਼ਬਰਦਸਤ ਭੁੱਖ ਲੱਗੀ ਹੋਈ ਹੈ, ਸਾਡੇ ਵੀ ਜਾਣ ਦਾ ਵੇਲਾ ਹੋ ਗਿਆ। ਐਪੀਸੋਡ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਾਡਾ ਚੈਨਲ Zoom Punjabi ਟੀਵੀ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ।
ਜੀ ਜੀ।
ਸਤਿ ਸ਼੍ਰੀ ਅਕਾਲ।